ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ malout live, ਮੈਂ ਹਾਂ ਰਾਮ ਕੁਮਾਰ। ਸੋ ਇੱਕ ਵਾਰ ਫਿਰ ਤੋਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਅੱਜ ਪਹੁੰਚੇ ਹਾਂ ਬਠਿੰਡਾ ਸ਼ਹਿਰ ਦੇ ਵਿੱਚ। ਸੋ ਬਠਿੰਡਾ ਸ਼ਹਿਰ ਦੇ ਵਿੱਚ ਅਸੀਂ ਪਹੁੰਚੇ ਹਾਂ ਟਹਿਲ ਸਿੰਘ ਹਰੀ ਸਿੰਘ ਜਵੈਲਰਸ, ਜਿਨ੍ਹਾਂ ਦੀ ਕਿ ਗਿੱਦੜਬਾਹਾ ਦੇ ਵਿੱਚ ਵੀ ਜਵੈਲਰੀ ਦਾ ਸ਼ੋਰੂਮ ਹੈ। ਤੁਸੀਂ ਜਾਣਦੇ ਹੋ ਕਿ ਅਸੀਂ ਪਹਿਲਾਂ ਵੀ ਇਹਨਾਂ ਦੇ ਨਾਲ ਤੁਹਾਡੇ ਨਾਲ ਜਿਹੜੀ ਗੱਲਬਾਤ ਹੈ ਉਹ ਕਰਵਾਈ ਸੀ, ਤਾਂ ਇਹਨਾਂ ਦਾ ਕਨਸੈਪਟ ਹੈ ਇੱਕ ਗ੍ਰਾਮ ਗੋਲਡ ਜਵੈਲਰੀ ਦਾ, ਪੱਤਰਾ ਜਵੈਲਰੀ ਜੀ। ਪੱਤਰਾ ਜਵੈਲਰੀ ਕੀ ਹੈ, ਪੱਤਰਾ ਜਵੈਲਰੀ ਦੀ ਕੀ ਜ਼ਰੂਰਤ ਸੀ ਔਰ ਗਿੱਦੜਬਾਹਾ ਵਾਲੇ ਟਹਿਲ ਸਿੰਘ ਹਰੀ ਸਿੰਘ ਜੋ ਕਿ ਹੁਣ ਬਠਿੰਡਾ ਦੇ ਵਿੱਚ ਜਿਨ੍ਹਾਂ ਨੇ ਆਪਣਾ ਸ਼ੋਰੂਮ ਕੀਤਾ ਹੈ, ਬਠਿੰਡਾ ਦੇ ਵਿੱਚ ਸ਼ੋਰੂਮ ਕਰਨ ਦਾ ਕੀ ਕਾਰਨ ਸੀ? ਸੋ ਆਓ ਮਿਲਦੇ ਹਾਂ ਟਹਿਲ ਸਿੰਘ ਹਰੀ ਸਿੰਘ ਦੇ ਓਨਰ ਜੁਗਨੂ ਸੋਨੀ ਜੀ ਨਾਲ। ਸਭ ਤੋਂ ਪਹਿਲਾਂ ਅਸੀਂ ਸਵਾਗਤ ਕਰਾਂਗੇ। ਸਰ, ਕੀ ਹਾਲ ਆ ਜੀ?
ਬਹੁਤ ਬਹੁਤ ਵਧੀਆ ਜੀ, ਤੁਹਾਨੂੰ ਵੀ ਬਹੁਤ ਬਹੁਤ ਜੀ।
ਸਰ ਮੁਬਾਰਕਾਂ ਸਰ, ਤੁਸੀਂ ਜੇ ਆਪਾਂ ਗੱਲ ਕਰੀਏ ਬਹੁਤ ਥੋੜੇ ਸਮੇਂ ਦੇ ਵਿੱਚ ਆਪਾਂ ਗਿੱਦੜਬਾਹਾ ਤੋਂ ਬਠਿੰਡਾ ਦੇ ਵਿੱਚ ਆਏ ਹਾਂ ਔਰ ਜਿਹੜਾ ਐਡਾ ਵੱਡਾ ਸ਼ੋਰੂਮ ਕੀਤਾ ਹੈ। ਨਾਲ ਨਾਲ ਆਪਾਂ ਗੱਲ ਜਿਹੜੇ ਆਪਣੇ ਵੀਵਰਸ ਨੇ ਉਹਨਾਂ ਨਾਲ ਇਹ ਵੀ ਕਰਾਂਗੇ ਕਿ ਇੱਥੋਂ ਦੇ ਜਿਹੜਾ ਆਪਣਾ ਸ਼ੋਰੂਮ ਆ, ਜਵੈਲਰੀ ਸ਼ੋਰੂਮ ਆ, ਉਹਦੀ ਕੀ ਖਾਸੀਅਤ ਆ। ਸੋ ਸਭ ਤੋਂ ਪਹਿਲਾਂ ਆਪਾਂ ਜਿਹੜਾ ਦਰਸ਼ਕਾਂ ਦੇ ਨਾਲ ਰੂਬਰੂ ਹੋ ਰਹੇ ਹਾਂ, ਤੁਸੀਂ ਕੀ ਕਹਿ ਰਹੇ ਹੋ ਜੀ?
ਹਾਂਜੀ ਸਰ, ਦੇਖੋ ਸਭ ਤੋਂ ਪਹਿਲਾਂ ਵੀ ਮੈਂ ਹਰ ਇੱਕ ਕੋ ਮਤਲਬ ਕਿ ਦਰਸ਼ਕ ਦਾ ਸ਼ੁਭ ਕਾਮਨਾ ਕਰ ਰਿਹਾ ਜੀ, ਜਿਨ੍ਹਾਂ ਦੀ ਬਦੌਲਤ ਆਪਾਂ ਬਠਿੰਡੇ ਦੇ ਵਿੱਚ ਇਸ ਜਵੈਲਰੀ ਨੂੰ ਪ੍ਰੋਡਿਊਸ ਕੀਤਾ ਹੈ ਨਾ ਜੀ।
ਜੀ।
ਕਿਉਂਕਿ ਸਰ ਦੇਖੋ ਇੱਦਾਂ ਦੀ ਗੱਲ ਹੈ ਜੀ, ਮੇਰੇ ਕੋਲ ਬਠਿੰਡਾ ਦਾ ਬਹੁਤ ਕਸਟਮਰ ਮਤਲਬ ਕਿ ਬਠ- ਅ, ਗਿੱਦੜਬਾਹਾ ਦੇ ਵਿੱਚ ਵਿਜ਼ਿਟ ਕਰ ਰਿਹਾ ਸੀਗਾ ਤੇ ਲੋਕਾਂ ਦੀ ਪੂਰੀ ਫੁੱਲ ਡਿਮਾਂਡ ਸੀ, ਕਿਉਂਕਿ ਇੱਕ ਗ੍ਰਾਮ ਗੋਲਡ ਜਵੈਲਰੀ ਦਾ ਅ- ਅ, ਮਤਲਬ ਕਿ ਅੱਜ ਕੱਲ੍ਹ ਇੰਨੀ ਟ੍ਰੈਂਡਿੰਗ ਦੇ ਵਿੱਚ ਹੈ ਜੀ। ਦੇਖੋ ਅੱਜ ਕੱਲ੍ਹ ਗੋਲਡ ਦਾ ਰੇਟ ਹੈ, ਚੌਵੀ ਕੈਰਟ ਗੋਲਡ ਦਾ ਰੇਟ ਇੱਕ ਲੱਖ ਅਠੱਤੀ ਹਜ਼ਾਰ ਸਮਥਿੰਗ ਹੋ ਗਿਆ ਸੀ, ਹੈ ਨਾ, ਤੇ ਹਰ ਇੱਕ ਕਸਟਮਰ ਦੇ ਦੇ ਬਜਟ ਤੋਂ ਬਾਹਰ ਹੋ ਰਹੀ ਹੈ। ਤੇ ਲੋਕਾਂ ਨੂੰ ਇੱਦਾਂ ਸੀਗਾ ਕਿ ਕਿਤੇ ਨਾ ਕਿਤੇ ਵੀ ਮੰਨ ਕੇ ਚਲੋ ਆਪਾਂ ਜੋ ਹੈ ਇੱਕ ਗ੍ਰਾਮ ਗੋਲਡ ਜਵੈਲਰੀ ਦੇ ਵਿੱਚ ਜਾਈਏ, ਲੋਕ ਬਹੁਤ ਵੀ ਮਤਲਬ ਕਿ ਤੁਸੀਂ ਐਂ ਮੰਨ ਕੇ ਚਲੋ ਆਲ ਪੰਜਾਬ ਦੇ ਵਿੱਚ ਕੋਈ ਕਿੱਥੇ ਜਾ ਰਿਹਾ ਜੀ, ਕੋਈ ਕਿੱਥੇ ਜਾ ਰਿਹਾ ਸੀ ਸਮਥਿੰਗ। ਕਿਸੇ ਨੂੰ ਤੁਸੀਂ ਐਂ ਲਾ ਲਓ ਕੋਈ ਏਰੀਆ ਸੱਤਰ ਕਿਲੋਮੀਟਰ ਦੂਰ ਪੈ ਰਿਹਾ ਸੀ, ਕਿਸੇ ਨੂੰ ਦਿੱਲੀ ਦੋ ਸੌ ਢਾਈ ਸੌ ਕਿਲੋਮੀਟਰ ਦੂਰ ਪੈ ਰਿਹਾ ਸੀਗਾ, ਹੈ ਨਾ ਜੀ। ਤੇ ਇਸੇ ਕਰਕੇ ਸਰ ਦੇਖੋ ਆਪਾਂ ਗਿੱਦੜਬਾਹਾ ਦੇ ਵਿੱਚ ਆਪਣੇ ਕੋਲ ਇੰਨਾ ਇੱਕ ਗ੍ਰਾਮ ਗੋਲਡ ਜਵੈਲਰੀ ਦਾ ਰਿਸਪੌਂਸ ਸੀ, ਉਸ ਨੂੰ ਆਪਾਂ ਬਠਿੰਡੇ ਦੇ ਵਿੱਚ ਇਸ ਕਰਕੇ ਲੈ ਗਏ ਸਰ ਮੇਰੇ ਕੋਲ, ਕਿਉਂਕਿ ਗੋਨਿਆਣਾ, ਮੋੜ ਮਾਨਸਾ, ਭੁੱਚੋ ਬਠਿੰਡਾ ਲੋਕਲ ਏਰੀਆ ਤੇ ਇਹਦੇ ਨੇੜੇ ਤੇੜੇ ਬਠਿੰਡੇ ਦੇ ਜਿੰਨੇ ਵੀ ਤੁਸੀਂ ਐਂ ਲਾ ਲਓ ਘੱਟੋ ਘੱਟ ਜਾਣੀ ਚਾਲੀ ਤੋਂ ਪੰਜਾਹ ਪਿੰਡਾਂ ਦੇ ਕਸਟਮਰ ਮੇਰੇ ਕੋਲ।
ਮੁਕਤਸਰ ਡੱਬ ਵਾਲੀ ਸਭ ਜਿਹੜਾ ਹੈਗਾ ਉਹ ਗਿੱਦੜਬਾਹਾ ਵਿਜ਼ਿਟ ਹੋ ਰਹੇ ਸੀ
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਗਿੱਦੜਬਾਹਾ ਵਿਜ਼ਿਟ ਹੋ ਰਿਹਾ ਸੀ ਸਰ। ਤੇ ਉਹ ਤੋਂ ਇਲਾਵਾ ਸਰ ਦੇਖੋ ਕਸਟਮਰ ਦੇ ਨਾਲ ਨਾਲ ਕੀ ਹੈ, ਮੇਰੇ ਕੋਲ ਬਹੁਤ ਹੀ ਗੋਲਡ ਸਮਿਥ ਜੋ ਸਾਡੇ ਮੰਨ ਕੇ ਚਲੋ ਨੇੜੇ ਨੇੜੇ ਸਾਰੇ ਸ਼ਹਿਰਾਂ ਦੇ ਵਿੱਚ ਆਮ ਦੇਖੋ ਜਵੈਲਰੀ ਦਾ ਕੰਮ ਕਰ ਰਿਹਾ, ਕਸਟਮਰ ਉਹਨਾਂ ਕੋਲ ਆ ਕੇ ਡਿਮਾਂਡ ਰੱਖਦਾ ਇੱਕ ਗ੍ਰਾਮ ਗੋਲਡ ਜਵੈਲਰੀ ਦੀ। ਸਰ ਆਪਾਂ ਉਹਨਾਂ ਵਾਸਤੇ ਵੀ ਇੱਕ ਕਨਸੈਪਟ ਲੈ ਕੇ ਆਏ, ਕਿਉਂਕਿ ਇਹ ਆਪਾਂ ਜੋ ਕਨਸੈਪਟ ਲੈ ਕੇ ਆਏ ਪੂਰੇ ਹੋਲਸੇਲ ਦੇ ਵਿੱਚ, ਸਾਡੇ ਨਾਲ ਕੋਈ ਵੀ ਦੁਕਾਨਦਾਰ ਹੋਲਸੇਲ ਦੇ ਵਿੱਚ ਆ ਕੇ ਸਾਡੇ ਨਾਲ ਡੀਲਿੰਗ ਕਰ ਸਕਦਾ ਹੈ।
ਜੀ।
ਬਾਕੀ ਸਰ ਦੇਖੋ ਸਾਡੇ ਕੋਈ ਐਦਾਂ ਦੀ ਗੱਲ ਨਹੀਂ, ਕਿਸੇ ਨੂੰ ਵੀ ਮਤਲਬ ਕਿ ਸਾਡੇ ਕੋਲ ਇੱਕ ਚੀਜ਼ ਲੈ ਕੇ ਜਾਓ ਜਾਂ ਦਸ ਚੀਜ਼ ਲੈ ਕੇ ਜਾਓ, ਜੋ ਵੀ ਕਿਸੇ ਦੀ ਜਿੰਨੀ ਕੀ ਆਪਦੀ ਮੰਨ ਕੇ ਚਲੋ ਗੁੰਜਾਇਸ਼ ਹੈ, ਜਿੰਨੀ ਕੀ ਉਹਨਾਂ ਦੀ ਪੋਕਟ ਮਨੀ ਹੈ, ਉਸ ਹਿਸਾਬ ਨਾਲ ਸਾਡੇ ਕੋਲ ਸਰ ਆ ਕੇ ਆਪਣੀ ਜਵੈਲਰੀ ਹੋਲਸੇਲ ਦੇ ਵਿੱਚ ਵੀ ਪਰਚੇਸ ਕਰ ਸਕਦੇ ਆ।
ਸਰ ਕੀ ਖਾਸੀਅਤ ਆ ਬਠਿੰਡਾ ਸ਼ੋਰੂਮ ਦੀ?
ਸਰ ਦੇਖੋ ਸਾਡੀ ਬਠਿੰਡਾ ਦੇ ਵਿੱਚ ਜੋ ਸਰ ਸਾਡੀ ਖਾਸੀਅਤ ਹੈ, ਸਭ ਤੋਂ ਪਹਿਲਾਂ ਸਰ ਦੇਖੋ ਜੋ ਇਹ ਜੋ ਜਵੈਲਰੀ ਹੈ ਮੇਰੇ ਕੋਲ ਤੁਹਾਨੂੰ ਗਿੱਦੜਬਾਹਾ ਦੇ ਵਿੱਚ ਨਹੀਂ ਮਿਲਣੀ, ਕਿਉਂਕਿ ਸਰ ਦੇਖੋ ਇੱਧਰ ਤੁਸੀਂ ਕਿੱਧਰ ਕੈਮਰਾ ਮਾਰੋ ਜੀ ਆਪਣਾ। ਸਰ ਦੇਖੋ ਜਿਹੜੇ ਇਹ ਬ੍ਰੈਸਲੇਟ ਹੈ, ਜਿਹਨੇ ਇਹਨਾਂ ਦੀ ਗੋਲਡ ਦੇ ਵਿੱਚ ਆਪਾਂ ਚੌਵੀ ਜਾਂ ਬਾਈ ਕੈਰਟ ਗੋਲਡ ਦੇ ਵਿੱਚ ਜਾਵਾਂਗੇ, ਇਹਨਾਂ ਦੀ ਕੀਮਤ ਸਰ ਲੱਖਾਂ ਦੇ ਵਿੱਚ ਹੈ।
ਬਿਲਕੁਲ।
ਦੇਖੋ ਸਰ ਤੀਹ ਗ੍ਰਾਮ ਦਾ ਬ੍ਰੈਸਲੇਟ ਚਾਰ ਤੋਂ ਪੰਜ ਲੱਖ ਦੇ ਵਿੱਚ ਹੈ। ਤੇ ਸਰ ਦੇਖੋ ਹਰ ਇੱਕ ਬੰਦਾ ਕਹਿੰਦਾ ਵੀ ਮੈਂ ਪਾਣਾ ਜ਼ਰੂਰ ਚਾਹੁੰਦਾ, ਪਰ ਬੰਦਾ ਕਿਤੇ ਨਾ ਕਿਤੇ ਅਫੋਰਡ ਨਹੀਂ ਕਰ ਸਕਦਾ ਨਾ ਸਰ, ਕਿਉਂਕਿ ਗੋਲਡ ਦਾ ਦੇਖੋ ਸਰ ਰੇਟ ਹੀ ਇੰਨਾ ਹੋ ਚੁੱਕਿਆ ਹੈ, ਬੰਦੇ ਦੇ ਬਜਟ ਤੋਂ ਵਿੱਚ ਬਾਹਰ ਹੈ ਜੀ।
ਬਿਲਕੁਲ ਸਰ।
ਅਸੀਂ ਵੀ ਇਹ ਗੱਲ ਕਿਤੇ ਨਾ ਕਿਤੇ ਸਾਨੂੰ ਵੀ ਇੱਦਾਂ ਲੱਗਦਾ, ਸਾਡਾ ਗੋਲਡ ਦਾ ਵੀ ਕੰਮ ਹੈ ਗਿੱਦੜਬਾਹਾ ਦੇ ਵਿੱਚ, ਕਿ ਸਾਨੂੰ ਵੀ ਇੱਦਾਂ ਕੁਛ ਮਤਲਬ ਕਿ ਕਮੀਆਂ ਮਹਿਸੂਸ ਹੋ ਰਹੀਆਂ ਜੀ। ਗੋਲਡ ਦਾ ਕਨਸੈਪਟ ਹੈ ਜਾਂ ਗੋਲਡ ਜੋ ਵੀ ਹੈ, ਬਹੁਤ ਹੀ ਇੱਕ ਤੁਸੀਂ ਐਂ ਮੰਨ ਕੇ ਚਲੋ ਆਮ ਬੰਦੇ ਦੇ ਵੱਸੋਂ ਬਾਹਰ ਹੋ ਗਈ ਸਰ।
ਆਮ ਬੰਦੇ ਦੇ ਵੱਸੋਂ ਬਾਹਰ ਹੋ ਗਈ ਗੱਲ।
ਅਸੀਂ ਵੀ ਇਸ ਗੱਲ ਤੋਂ ਹੈਰਾਨ ਹੈ ਗੋਲਡ ਕਿੱਥੇ ਜਾ ਰਿਹਾ, ਬਹੁਤ ਹੀ ਗੋਲਡ ਅਪ ਹੋ ਗਿਆ ਸਰ। ਦੇਖੋ ਹੋਰ ਕੁਛ ਜਿੱਦਾਂ ਵੀ ਮੰਨ ਕੇ ਚਲੋ ਪਿੱਛੇ ਸਾਨੂੰ ਸੁਣਨ ਦੇ ਵਿੱਚ ਆ ਰਿਹਾ ਜਨਵਰੀ, ਫਰਵਰੀ, ਮਾਰਚ ਦੇ ਵਿੱਚ ਤੁਸੀਂ ਐਸਟੀਮੇਟ ਡੇਢ ਲੱਖ ਰੁਪਇਆ ਪਲੱਸ ਕਰ ਜੂ ਗੋਲਡ ਜੀ, ਠੀਕ ਹੈ ਜੀ।
ਜੀ।
ਉਸ ਤੋਂ ਬਾਅਦ ਸਰ ਦੇਖੋ ਚਾਰ ਚਾਰ ਪੰਜ ਪੰਜ ਲੱਖ ਦੀਆਂ ਚੀਜ਼ਾਂ ਪਾ ਕੇ ਰਿਸਕ। ਸਰ ਆਹ ਦੇਖੋ, ਤੁਹਾਨੂੰ ਮੈਂ ਕੁਝ ਚੀਜ਼ਾਂ ਦਿਖਾਣਾ ਹੀ ਸਰ। ਦੇਖੋ ਜੋ ਕਿ ਬਠਿੰਡਾ ਦੇ ਵਿੱਚ ਸਪੈਸ਼ਲ ਸਰ, ਇਹ ਮੇਰੀ ਹੈ ਜੋ ਡਾਇਮੰਡ ਦੀ ਡਾਇਮੰਡ ਦੀ ਜਵੈਲਰੀ ਹੈ ਸਰ। ਇਹ ਜਿਹੜੀ ਆਪਣੀ ਡਾਇਮੰਡ ਦੀ ਜਵੈਲਰੀ ਹੈ, ਨੈਕਸਟ ਟੂ ਗੋਲਡ ਹੈ ਸਰ। ਇੱਕ ਸਾਈਡ ਤੇ ਤੁਸੀਂ ਡਾਇਮੰਡ ਦੀ ਕੋਈ ਰਿੰਗ ਰੱਖ ਕੇ ਰੱਖ ਲਓ, ਇੱਕ ਸਾਈਡ ਤੇ ਸਰ ਦੇਖੋ ਸਾਰੀ ਸਾਡੀ ਇੱਕ ਗ੍ਰਾਮ ਵਾਲੀ ਰਿੰਗ ਤੁਸੀਂ ਰੱਖ ਕੇ ਰੱਖੋ, ਕੋਈ ਉੱਨੀ ਇੱਕੀ ਦਾ ਫਰਕ ਵੀ ਨਹੀਂ ਹੋਊਗਾ ਸਰ।
ਜੀ, ਇਹ ਪਹਿਚਾਣ ਦੀ ਤਾਂ ਗੱਲ ਹੈ ਕਿ ਜੇ ਆਪਾਂ ਉਹਦੀ ਵੀ ਗੱਲ ਕਰਦੇ ਪਏ ਵਨ ਗ੍ਰਾਮ ਪੱਤਰਾ ਜਵੈਲਰੀ, ਜੇਕਰ ਤੁਸੀਂ ਆਮ ਜਵੈਲਰੀ ਦੀ ਅਗਰ ਆਪਾਂ ਗੱਲ ਕਰਦੇ ਪਏ ਹਾਂ, ਉਹਦੀ ਵੀ ਉਹ ਡਾਇਮੰਡ ਜਵੈਲਰੀ ਵੀ ਪਛਾਣ ਤਾਂ ਬਿਲਕੁਲ ਨਹੀਂ ਹੁੰਦੀ।
ਨਹੀਂ ਸਰ, ਨਹੀਂ ਨਹੀਂ, ਐਦਾਂ ਦੀ ਕੋਈ ਗੱਲ ਨਹੀਂ। ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਸਰ, ਦਾਅਵੇ ਨਾਲ ਕਹਿ ਰਿਹਾ। ਦੇਖੋ ਸਰ, ਮੇਰੇ ਕੋਲ ਬਠਿੰਡਾ ਦੇ ਵਿੱਚ ਮੈਨੂੰ ਅੱਜ ਓਪਨਿੰਗ ਕੀਤੀ ਨੂੰ ਕੋਈ ਸਮਥਿੰਗ ਤੁਸੀਂ ਲਾ ਲਓ ਵੀਹ ਤੋਂ ਬਾਈ ਦਿਨ ਹੋ ਗਏ ਸਰ।
ਜੀ
ਮੇਰੇ ਕੋਲ ਇੰਨਾ ਕੁ ਰਿਸਪੌਂਸ ਹੈ ਬਠਿੰਡੇ ਦੇ ਵਿੱਚ, ਕਸਟਮਰ ਵੀ ਤੁਸੀਂ ਇਹ ਲਾ ਲਓ ਮੇਰੇ ਕੋਲ ਜੋ ਵੀ ਕਸਟਮਰ ਆਉਂਦਾ ਸਰ, ਮੈਨੂੰ ਉਹ ਇੱਦਾਂ ਹੀ ਕਹਿ ਰਿਹਾ ਵੀ ਅਸੀਂ ਤੁਹਾਨੂੰ ਬਹੁਤ ਚਿਰ ਦੇ ਇੰਸਟਾਗ੍ਰਾਮ ਦੇ ਵਿੱਚ ਫੋਲੋ ਕਰ ਰਹੇ ਹਾਂ ਸਾਨੂੰ ਤੁਸੀਂ ਸਰ। ਮੈਂ ਅੱਜ ਤੋਂ ਛੇ ਕੁ ਮਹੀਨੇ ਪਹਿਲਾਂ ਮਤਲਬ ਕਿ ਇਹ ਥੋੜ੍ਹੀ ਤੁਸੀਂ ਐਂ ਮੰਨ ਕੇ ਚਲੋ ਆਊਟ ਕਰਤਾ ਸੀਗਾ, ਮੈਂ ਬਠਿੰਡਾ ਦੇ ਵਿੱਚ ਬਹੁਤ ਵੱਡੇ ਲੈਵਲ 'ਤੇ ਕੰਮ ਕਰਨ ਜਾ ਰਿਹਾ।
ਜੀ
ਲੋਕ ਮੇਰੇ ਕੋਲ ਆਉਂਦੇ ਸਰ, ਮੇਰੇ ਕੋਲ ਲੇਡੀਜ਼ ਆਉਂਦੇ ਬਹੁਤ ਵੀ, ਉਹ ਇਹ ਗੱਲ ਕਹਿ ਰਹੇ ਤੁਸੀਂ ਬਹੁਤ ਵਧੀਆ ਕੀਤਾ ਤੁਸੀਂ ਬਠਿੰਡਾ ਦੇ ਵਿੱਚ ਓਪਨਿੰਗ ਕਰ ਲਈ, ਕਿਉਂਕਿ ਸਾਨੂੰ ਵੀ ਤੁਸੀਂ ਐਂ ਮੰਨ ਕੇ ਚੱਲੋ ਦੇਖੋ ਕਿਸੇ ਨੂੰ ਕਿੱਥੇ ਜਾਣਾ ਪੈਂਦਾ ਸੀ, ਕਿਸੇ ਨੂੰ ਕਿੱਥੇ ਜਾਣਾ ਪੈਂਦਾ ਸੀਗਾ।
ਜੀ
ਤੇ ਦੂਸਰੀ ਗੱਲ ਸਰ ਦੇਖੋ ਕਸਟਮਰ ਦਾ ਮੇਰੇ ਕੋਲ ਰਿਸਪੌਂਸ ਬਹੁਤ ਹੈ, ਮੇਰੇ ਕੋਲ ਇੱਦਾਂ ਦੀ ਕੋਈ ਗੱਲ ਨਹੀਂ। ਤੁਸੀਂ ਇਹ ਲਾ ਲਓ ਵੀਹ ਤੋਂ ਬਾਈ ਦਿਨਾਂ ਦੇ ਵਿੱਚ ਇੰਨਾ ਰਿਸਪੌਂਸ ਹੈ ਸਰ, ਮੇਰੇ ਇੰਨਾ ਮੈਂ ਆਪ ਸੋਚਿਆ ਵੀ ਨਹੀਂ ਸੀ ਮੇਰੇ ਕੋਲ ਇੰਨਾ ਰਿਸਪੌਂਸ ਹੋਊਗਾ। ਗਿੱਦੜਬਾਹਾ ਨਾਲੋਂ ਵੀ ਸਰ ਮੇਰੇ ਕੋਲ ਬਹੁਤ ਜ਼ਿਆਦਾ ਰਿਸਪੌਂਸ ਹੈ ਜੀ। ਕੁਝ ਲੋਕ ਇੱਕ ਗ੍ਰਾਮ ਗੋਲਡ ਜਵੈਲਰੀ ਮਤਲਬ ਕਿ ਕਸਟਮਰ ਲੈ ਰਹੇ ਆ, ਪਤਾ ਨਹੀਂ। ਦੇਖੋ ਸਰ, ਮੈਂ ਤੁਹਾਨੂੰ ਫਿਰ ਉਹੀਓ ਗੱਲ ਕਹਿ ਰਿਹਾ, ਫੇਕ ਵੀ ਵੇਚੀ ਜਾਂਦੇ, ਕੋਈ ਇੱਦਾਂ ਦੀ ਗੱਲ ਨਹੀਂ ਸਰ। ਦੇਖੋ ਜੋ ਮੇਰੇ ਕੋਲ ਜਵੈਲਰੀ ਹੈ ਸਾਰੀ ਜੀ ਐਸ ਟੀ ਬਿੱਲ 'ਤੇ ਹੈ ਸਰ। ਜੋ ਵੀ ਮੇਰੇ ਕੋਲ ਕਸਟਮਰ ਆਉਂਦਾ ਮੈਂ ਜੀ ਐਸ ਟੀ ਬਿੱਲ ਤੋਂ ਬਿਨਾਂ ਇਹ ਜਵੈਲਰੀ ਦਿੰਦਾ ਨਹੀਂ, ਜੋ ਕਿ ਦੇਖੋ ਸਰ ਮਤਲਬ ਕਿ ਗੌਰਮੈਂਟ ਦਾ ਜੋ ਤਿੰਨ ਪਰਸੈਂਟ ਜੀ ਐਸ ਟੀ ਅਸੀਂ ਲੈਂਦੇ ਹਾਂ ਲੈਂਦੇ ਹਾਂ। ਉਹ ਤੋਂ ਇਲਾਵਾ ਦੇਖੋ ਸਰ ਇਹਦੀ ਫੁੱਲ ਤੁਸੀਂ ਐਂ ਮੰਨ ਲਓ ਸਾਡੀ ਰਿਸਪੌਂਸਿਬਿਲਟੀ ਹੈ, ਜੋ ਵੀ ਕਸਟਮਰ ਮੰਨ ਕੇ ਚਲੋ ਸਰ। ਮੈਂ ਇੱਕ ਤੁਹਾਨੂੰ ਹੋਰ ਛੋਟੀ ਨੌਲੇਜ ਬਾਰੇ ਗੱਲ ਦੱਸਦਾ, ਕਿਸੇ ਵੀ ਦੁਕਾਨਦਾਰ ਤੋਂ ਕੋਈ ਵੀ ਕਸਟਮਰ ਮਤਲਬ ਕਿ ਇੱਕ ਗ੍ਰਾਮ ਗੋਲਡ ਜਵੈਲਰੀ ਪਰਚੇਜ਼ ਕਰ ਰਿਹਾ, ਉਹ ਦੁਕਾਨਦਾਰ ਨੂੰ ਸਿਰਫ ਇਹ ਗੱਲ ਕਵੇ ਵੀ ਅਸੀਂ ਜੀ ਐਸ ਟੀ ਵਾਲਾ ਬਿੱਲ ਲੈਣਾ, ਠੀਕ ਹੈ ਸਰ। ਦੇਖੋ ਸਰ ਉੱਥੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ, ਠੀਕ ਹੈ ਜੀ। ਸਾਡੀ ਜੋ ਜਵੈਲਰੀ ਹੈ ਜੀ ਐਸ ਟੀ ਬਿੱਲ ਦੇ ਨਾਲ ਹੈ। ਉਸ ਤੋਂ ਇਲਾਵਾ ਸਰ ਜੋ ਵੀ ਇਹ ਮੇਰਾ ਟਹਿਲ ਬ੍ਰਾਂਡ ਹੈ, ਇਹ ਮੇਰਾ ਟਹਿਲ ਬ੍ਰਾਂਡ ਰਜਿਸਟਰਡ ਕਰਾਇਆ ਹੋਇਆ ਗਵਰਨਮੈਂਟ ਤੋਂ। ਮੇਰੀ ਹਰ ਇੱਕ ਚੀਜ਼ ਦੇ ਉੱਤੇ ਤੁਹਾਨੂੰ ਟਹਿਲ ਦੀ ਮਾਰਕਿੰਗ ਮਿਲੂਗੀ ਸਰ। ਦੇਖੋ ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਬਹੁਤ ਲੋਕਾਂ ਲੋਕੀ ਹੈ ਜੋ ਵੀ ਮੰਨ ਕੇ ਲਓ ਇੱਕ ਗ੍ਰਾਮ ਗੋਲਡ ਜਵੈਲਰੀ ਵੇਚਦੇ ਆ, ਕਸਟਮਰ ਜਦੋਂ ਉਹਨਾਂ ਦੀ ਦੁਕਾਨ ਤੇ ਸ਼ੋਪ ਤੇ ਦੁਬਾਰਾ ਜਾਂਦਾ, ਉਹ ਕਹਿ ਦਿੰਦੇ ਸਾਡੀ ਨਹੀਂ ਬਣੀ, ਇੱਦਾਂ ਦੀ ਉੱਦਾਂ ਦੀ ਹੈ ਨਾ ਗੱਲ। ਦੇਖੋ ਸਰ ਫਰੋਡ ਵਾਲੀ ਗੱਲ ਹੋ ਜਾਂਦੀ ਹੈ। ਹੁਣ ਮੈਂ ਤੁਹਾਨੂੰ ਦੱਸਦਾ ਸਰ, ਮੇਰੇ ਕੋਲ ਇਹ ਤੋਂ ਲੈ ਕੇ ਜ਼ੈਡ ਦੀ ਜੋ ਵੀ ਮਰਜ਼ੀ ਚੀਜ਼ ਚੱਕ ਲਓ, ਮੇਰੀ ਟਹਿਲ ਦੀ ਬ੍ਰਾਂਡਿੰਗ ਹੈ। ਮੇਰੇ ਕੋਲ ਸਰ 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 ਮਤਲਬ ਕਿ ਕਸਟਮਰ ਛੇ ਮਹੀਨਿਆਂ ਬਾਅਦ ਆਵੇ, ਛੇ ਸਾਲ ਬਾਅਦ ਆਵੇ, ਸੋਲਾਂ ਸਾਲ ਬਾਅਦ ਆਵੇ ਸਰ, ਜੋ ਸਾਡੀ ਬ੍ਰਾਂਡਿੰਗ ਹੈ, ਟਹਿਲ ਮੇਰਾ ਬ੍ਰਾਂਡ ਰਜਿਸਟਰਡ ਹੈ ਆਲ ਇੰਡੀਆ ਦੇ ਵਿੱਚ, ਇਸ ਦੀ ਸਟੰਪ ਕੋਈ ਨਹੀਂ ਲਗਾ ਸਕਦਾ ਸਰ। ਮੈਂ ਆਪਣੀ ਚੀਜ਼ ਦੇਖੋ, ਕਈ ਵਾਰ ਕੀ ਹੈ, ਕਸਟਮਰ ਕੋਲ ਕੋਈ ਪਰਚੀ ਮਿਸਪਲੇਸ ਵੀ ਹੁੰਦੀ ਹੈ, ਅਸੀਂ ਆਪਣੀ ਚੀਜ਼ ਦੇ ਕੇ, ਆਪਣੀ ਸਟੰਪ ਦੇ ਕੇ ਸਰ ਚੀਜ਼ ਉੱਦਾਂ ਹੀ ਅਸੀਂ ਵਾਪਸ ਰੱਖ ਲਾਂਗੇ।
ਬਿਲਕੁਲ
ਜੋ ਸਾਡੀਆਂ ਸ਼ਰਤਾਂ ਹੈ, ਦੇਖੋ ਸਰ, ਸ਼ਰਤਾਂ ਦੇ ਨਾਲ ਅਸੀਂ ਸਾਰੀ ਚੀਜ਼ ਵਾਪਸ ਲੈ ਲਾਂਗੇ। ਸਾਡੇ ਕੋਲ ਕੋਈ ਵੀ ਕਸਟਮਰ ਨਵੀਂ ਚੀਜ਼ ਐਕਸਚੇਂਜ ਕਰਵਾਉਂਦਾ, ਪੰਜਾਹ ਪਰਸੈਂਟ ਅਸੀਂ ਉਹਨਾਂ ਨੂੰ ਦੇ ਦਾਂਗੇ ਸਰ। ਉਸ ਤੋਂ ਇਲਾਵਾ ਦੇਖੋ, ਜੋ ਵੀ ਕਸਟਮਰ ਸਾਡੇ ਤੋਂ ਕੈਸ਼ ਪੈਸੇ ਵੀ ਲਿਜਾਣਾ ਚਾਹੁੰਦਾ, ਅਸੀਂ ਉਹਨਾਂ ਨੂੰ ਕੈਸ਼ ਪੈਸੇ ਵੀ ਦੇ ਦਾਂਗੇ ਸਰ। ਇਹ ਤਾਂ ਦੇਖੋ ਮੈਂ ਤੁਹਾਨੂੰ ਦੱਸਦਾ, ਜਿੰਨੀ ਵੀ ਆਪਾਂ ਜਵੈਲਰੀ ਡਿਸਪਲੇ ਕੀਤੀ ਸਰ, ਇਹ ਤਾਂ ਕੁਝ ਵੀ ਨਹੀਂ।
ਜੀ, ਇੰਟਰੋਡਿਊਸ ਕੀਤੀ ਆ ਜੀ।
ਇਹ ਤਾਂ ਮੈਂ ਜੋ ਇੱਥੇ ਜਵੈਲਰੀ ਹੈ, ਜੇ ਮੰਨ ਕੇ ਚਲੋ ਮੇਰੀ ਕੁਛ ਨਾ ਜਵੈਲਰੀ ਔਨ ਦਾ ਵੇ ਹੈ ਜੀ, ਕੁਛ ਆ ਰਹੀ ਹੈ, ਕੁਛ ਅੰਟੀਕਸ ਅੰਟੀਕ ਜਵੈਲਰੀ ਦੇ ਵਿੱਚ ਮੇਰਾ ਕੁੰਦਨ ਹੋ ਰਿਹਾ ਹੈ, ਠੀਕ ਹੈ ਜੀ। ਇਹ ਤਾਂ ਮੇਰੀ ਜਵੈਲਰੀ ਦਾ ਤੁਸੀਂ ਇਹ ਮੰਨ ਕੇ ਚਲੋ ਸਰ ਦਸਵਾਂ ਦਸਵਾਂ ਹਿੱਸਾ ਵੀ ਨਹੀਂ। ਐਕਚੁਅਲ ਦੇ ਵਿੱਚ ਕੀ ਹੈ, ਕਸਟਮਰ ਸਾਡੇ ਕੋਲ ਆਊਗਾ ਨਾ, ਕਸਟਮਰ ਪੂਰਾ ਸੈਟੀਸਫਾਈ ਹੋ ਕੇ ਜਾਊਗਾ। ਉਸ ਤੋਂ ਬਾਅਦ ਦੇਖੋ ਸਰ, ਉਹਨਾਂ ਨੇ ਗਾਂਹ ਫਿਰ ਦੇਖੋ ਆਪਣੇ ਰਿਸ਼ਤੇਦਾਰੀਆਂ ਹੀ ਹੁੰਦੀਆਂ, ਕੋਈ ਆਪਣੇ ਆਂਢ ਗੁਆਂਢ ਦੇ ਵਿੱਚ ਹੋਊਗਾ। ਮੈਂ ਇੱਕ ਗੱਲ ਕਹਿਣਾ ਜੀ, ਦੇਖੋ ਹਰ ਇੱਕ ਕਸਟਮਰ ਨੂੰ, ਜੋ ਵੀ ਕਸਟਮਰ ਇਹ ਗੱਲ ਸੋਚ ਰਹੇ ਹੈ ਨਾ ਹੁਣ ਤੱਕ ਵੀ ਇੱਕ ਗ੍ਰਾਮ ਗੋਲਡ ਜਵੈਲਰੀ ਇੱਕ ਫੇਕ ਜਵੈਲਰੀ ਹੈ, ਬਟ ਇੱਕ ਵਾਰੀ ਮੇਰੀ ਸ਼ੋਪ ਤੇ ਵਿਜ਼ਿਟ ਕਰਨ, ਮੇਰੀ ਜਵੈਲਰੀ ਦੇਖਣ ਸਰ, ਮੈਂ ਉਹਨਾਂ ਨੂੰ ਦਾਅਵੇ ਨਾਲ ਗੱਲ ਕਰਨਾ ਹੈ, ਗੋਲਡ ਜਵੈਲਰੀ ਤੇ ਮੇਰੇ ਵਾਲੀ ਜਵੈਲਰੀ ਉੱਨੀ ਇੱਕੀ ਦਾ ਫਰਕ ਵੀ ਨਹੀਂ ਗਾ, ਠੀਕ ਹੈ ਜੀ। ਉਹ ਆਪਣੇ ਆਪਦੇ ਘਰ ਦੇ ਵਿੱਚ ਜਾ ਕੇ ਚੈੱਕ ਕਰਨ, ਜਦੋਂ ਉਹਨਾਂ ਨੂੰ ਪਤਾ ਲੱਗੂਗਾ ਵੀ ਮਹਿਸੂਸ ਹੋਊਗਾ ਵੀ ਵਾਕਿਆ ਹਾਂ ਜੀ, ਇਹ ਇੱਕ ਗ੍ਰਾਮ ਗੋਲਡ ਜਵੈਲਰੀ ਹੈ ਜਿਹੜੀ ਬਿਲਕੁਲ ਗੋਲਡ ਨੂੰ ਮਾਤ ਦੇ ਰਹੀ ਹੈ। ਮੈਂ ਇਹ ਗੱਲ ਕਰਨਾ ਸਰ, ਦੇਖੋ ਅੱਜ ਕੱਲ੍ਹ ਕੀ ਹੈ, ਹੁਣ ਮੈਂ ਤੁਹਾਨੂੰ ਦੱਸ ਹੀ ਦਿੰਦਾ, ਅੱਜ ਤੋਂ ਕੋਈ ਪੰਜ ਸੱਤ ਦਿਨ ਪਹਿਲਾਂ ਮੈਂ ਫੇਸਬੁੱਕ 'ਤੇ ਇੱਕ ਖਬਰ ਦੇਖੀ ਸੀ, ਦੋ ਲੇਡੀਜ਼ ਹੀ ਕਿਸੇ ਸ਼ੋਪ ਤੋਂ ਬਾਹਰ ਨਿਕਲ ਗਏ। ਜਦੋਂ ਬਾਹਰ ਨਿਕਲੇ, ਉਹਨਾਂ ਦੇ ਗਲ ਦੇ ਵਿੱਚ ਚੈਨ ਪਈ ਸੀ, ਸਨੈਚਰ ਸੀ, ਚੈਨ ਮਤਲਬ ਕਿ ਪੱਟ ਕੇ ਲੈ ਗਿਆ ਨਾ ਜੀ। ਦੇਖੋ ਅਗਲਿਆਂ ਦਾ ਤਾਂ ਦੇਖੋ ਲੱਖ, ਸਵਾ ਲੱਖ, ਡੂਢ ਲੱਖ ਦਾ ਨੁਕਸਾਨ ਹੋ ਗਿਆ ਨਾ ਸਰ। ਇਸ ਚੀਜ਼ ਦੇ ਕਾਰਨ ਦੇਖੋ ਇੱਕ ਗ੍ਰਾਮ ਗੋਲਡ ਜਵੈਲਰੀ ਦਾ ਕਨਸੈਪਟ ਹੀ ਇੱਦਾਂ ਦਾ ਹੈ ਵੀ ਲੋਕ ਇਸ ਦੇ ਵਿੱਚ ਆਪਣੇ ਸ਼ੌਂਕ ਪੂਰੇ ਕਰ। ਕਈ ਵਾਰ ਕੀ ਹੁੰਦਾ, ਆਪਾਂ ਵੀ ਬਹੁਤ ਕੁਛ ਇਹੋ ਜਿਹੀਆਂ ਚੀਜ਼ਾਂ ਲੈਂਦੇ ਹਾਂ ਕਿਤੇ, ਚਲੋ ਵੀ ਸਰ ਆਪਾਂ ਦੇਖਣ ਵਾਸਤੇ ਵੀ ਜਾਂਦੇ ਹਾਂ ਨਵੀਂ ਥਾਂ 'ਤੇ ਕੀ ਚੀਜ਼ ਹੈ, ਨਵਾਂ ਨਵਾਂ ਕਨਸੈਪਟ ਕੀ ਹੈ। ਕੁਛ ਲੋਕਾਂ ਨੂੰ ਸਮਝਣ ਦੇ ਵਿੱਚ ਵੀ ਇਸ ਨੂੰ ਟਾਈਮ ਲੱਗੂਗਾ। ਬਟ ਸਰ ਤੁਹਾਨੂੰ ਇੱਕ ਗੱਲ ਦੱਸਾਂ, ਅੱਜ ਦੇ ਟਾਈਮ ਦੇ ਵਿੱਚ ਜਦ ਮੈਂ ਆਪਣੀ ਤੁਸੀਂ ਲਓ ਸ਼ੋਰੂਮ ਗਿੱਦੜਬਾਹਾ ਦੇ ਵਿੱਚ ਕੀਤਾ ਸੀ ਨਾ ਸਰ, ਉਦੋਂ ਵੀ ਮੈਨੂੰ ਇੱਦਾਂ ਸੀ ਵੀ ਮਤਲਬ ਕਿ ਲੋਕਾਂ ਨੂੰ ਮਤਲਬ ਕਿ ਪਤਾ ਨਹੀਂ ਲੱਗਣਾ, ਕਿਉਂਕਿ ਹਾਂਜੀ ਹਾਂ ਸਰ ਚੈਲੰਜ ਸੀ।
ਇਹ ਚੈਲੰਜ ਸੀ ਤੁਹਾਡੇ ਲਈ, ਇਹ ਚੈਲੰਜ ਸੀ ਜੀ।
ਬਟ ਜਦ ਮੈਂ ਸਰ ਦੇਖੋ ਗਿੱਦੜਬਾਹਾ ਦੇ ਵਿੱਚ ਸ਼ੋਰੂਮ ਕੀਤਾ ਨਾ, ਮੈਨੂੰ ਉਦੋਂ ਇੱਦਾਂ ਪਤਾ ਲੱਗਾ ਵੀ ਮੇਰੇ ਨਾਲੋਂ ਲੋਕਾਂ ਨੂੰ ਇੱਕ ਗ੍ਰਾਮ ਗੋਲਡ ਦੀ ਜਵੈਲਰੀ ਦੀ ਨੌਲੇਜ ਜ਼ਿਆਦਾ ਸੀ ਸਰ।
ਓਕੇ
ਲੋਕਾਂ ਨੂੰ ਇਸ ਬਾਰੇ ਪੂਰਾ ਕਨਸੈਪਟ ਪਤਾ ਹੈ, ਕਿਉਂਕਿ ਲੋਕ ਵੀ ਦੇਖੋ ਵੀ ਆਪਾਂ ਵੀ ਆਪਾਂ ਇਹ ਗੱਲ ਕਹਿ ਰਹੇ ਹਾਂ ਸਰ, ਦੇਖੋ ਆਪਾਂ ਬਹੁਤ ਸਿਆਣੇ ਹਾਂ, ਨਹੀਂ ਬਟ ਸਰ ਲੋਕ ਬਹੁਤ ਹੀ ਆਪਣੇ ਤੋਂ ਅੱਗੇ ਹੈ ਸਰ।
ਬਿਲਕੁਲ ਜੀ,
ਦੇਖੋ ਜਿਹੜੀ ਚੀਜ਼ ਮੈਰਿਜ ਦੇ ਵਿੱਚ ਕਿਸੇ ਵੀ ਬੰਦੇ ਨੇ, ਤੁਸੀਂ ਇਹ ਮੰਨ ਕੇ ਚੱਲੋ ਦੋ ਚਾਰ ਲੱਖ ਦਾ ਬਜਟ ਹੁੰਦਾ ਹੈ, ਅਗਲਾ ਦੋ ਚਾਰ ਲੱਖ ਦੇ ਬਜਟ ਦੇ ਵਿੱਚ ਕੀ ਤਾਂ ਘਰੇ ਗੋਲਡ ਪਾ ਲੂਗਾ ਜੀ, ਤੇ ਤੁਸੀਂ ਇਹ ਮੰਨ ਲਓ ਕੀ ਉਹ ਦੋ ਚਾਰ ਲੱਖ ਦੇ ਵਿੱਚ ਮੈਰਿਜ ਕਰ ਲੂਗਾ ਜੀ। ਮੈਂ ਬਾਹਲਾ ਨਹੀਂ ਕਹਿੰਦਾ, ਦੋ ਚਾਰ ਲੱਖ ਦੇ ਵਿੱਚ ਜੇ ਮੇਰੇ ਕੋਲ ਕਸਟਮਰ ਆਣਗੇ, ਬਾਹਲਾ ਨਹੀਂ ਕਹਿੰਦਾ ਸਰ, ਚਾਰ ਤੋਂ ਪੰਜ ਵਿਆਹਾਂ ਦਾ ਸਮਾਨ ਰੈਡੀ ਦੇ ਦੂੰਗਾ, ਜਿਹਦੇ ਵਿੱਚ ਤੁਸੀਂ ਉਹਨੂੰ ਨੈਕਲਸ ਵੀ ਆ ਜਾਊਗਾ, ਏਅਰਿੰਗ ਵੀ ਦੇ ਦਾਂਗੇ, ਤਿੰਨ ਚਾਰ ਰਿੰਗਾਂ ਵੀ ਦੇ ਦਾਂਗੇ, ਬੈਂਗਲਸ ਵੀ ਦੇ ਦਾਂਗੇ ਜੀ ਸਰ।
ਵਾਹ ਜੀ ਵਾਹ। ਜਿਵੇਂ ਕਿ ਹਾਂਜੀ,
ਦੋ ਚਾਰ ਲੱਖ, ਹਾਂਜੀ ਸਰ, ਦੋ ਲੱਖ ਦੇ ਵਿੱਚ ਘੱਟੋ ਘੱਟ ਨਹੀਂ ਤਿੰਨ ਚਾਰ ਵਿਆਹਾਂ ਦਾ ਸਮਾਨ ਦੇ ਦਾਂਗੇ ਸਰ ਆਪਾਂ, ਉਹ ਵੀ ਸਰ ਦੇਖੋ ਵਿਦ ਜੀਐਸਟੀ ਬਿੱਲ ਹੈ ਨਾ।
ਵਾਹ ਜੀ ਵਾਹ, ਵਾਹ ਜੀ ਵਾਹ,
ਇਹ ਜੋ ਸਾਡੇ ਰਾਣੀ ਹਾਰ ਹੈ ਨਾ ਜੀ ਸਰ, ਤੁਸੀਂ ਇਹਨਾਂ ਨੂੰ ਦੇਖੋ ਜੀ, ਇਹ ਰਾਣੀ ਸਰ ਸਰ ਇਹ ਜਿਹੜੇ ਰਾਣੀ ਹਾਰ ਹੈ, ਪੰਜ ਪੰਜ ਸੱਤ ਸੱਤ ਤੋਲਿਆਂ ਦੇ ਰਾਣੀ ਹਾਰ ਹੈ ਜੀ।
ਵਾਹ ਜੀ ਵਾਹ,
ਜੇ ਇਹਨਾਂ ਦੀ ਮੰਨ ਕੇ ਚਲੋ ਗੋਲਡ ਦੇ ਵਿੱਚ ਜਾਵਾਂਗੇ, ਦਸ ਦਸ ਲੱਖ ਰੁਪਏ ਇਹਨਾਂ ਦੀ ਕੀਮਤ ਹੈ ਜੀ।
ਜੀ
ਤੇ ਜਿਹੜੀ ਤੁਸੀਂ ਮੰਨ ਕੇ ਚਲੋ ਇਹਨਾਂ ਦੀ ਲੇਬਰ ਚਾਰਜਿੰਗ ਹੈ, ਤੁਸੀਂ ਇਹ ਲਾ ਲਓ, ਮੰਨ ਕੇ ਚਲੋ ਪੰਜ ਤੋਲਿਆਂ ਮਗਰ ਕਸਟਮਰ ਲੇਬਰ ਚਾਰਜਿੰਗ ਸੱਤਰ ਤੋਂ ਅੱਸੀ ਹਜ਼ਾਰ ਰੁਪਏ ਲੇਬਰ ਚਾਰਜਿੰਗ ਹੀ ਪੈ ਜਾਂਦੀ ਹੈ।
ਜੀ
ਪਰ ਸਰ ਇਹ ਕਿੰਨੇ ਦਾ ਸੈੱਟ ਹੈ?
ਜੀ ਪੈਂਦੀ ਹੈ।
ਕੋਈ ਪੱਚੀ ਹਜ਼ਾਰ ਦਾ, ਤੀਹ ਹਜ਼ਾਰ ਦਾ ਸਮਥਿੰਗ ਇੱਕ ਗ੍ਰਾਮ ਗੋਲਡ ਦੇ ਵਿੱਚ। ਜੇ ਕਦੇ ਕਿਸੇ ਵੀ ਕਸਟਮਰ ਦੋ ਗ੍ਰਾਮ ਗੋਲਡ ਦੇ ਵਿੱਚ ਤਿਆਰ ਕਰਾਉਣਾ, ਦੋ ਗ੍ਰਾਮ ਗੋਲਡ ਦੇ ਵਿੱਚ ਤਿਆਰ ਹੋ ਜਾਊਗਾ। ਦੇਖੋ ਸਰ, ਉਸ ਤੋਂ ਬਾਅਦ ਜੋ ਕਸਟਮਰ ਇਹਦੇ ਉੱਤੇ ਜੋ ਕਸਟਮਰ ਸਰ ਇਹ ਜਵੈਲਰੀ ਆਪਣੇ ਤੋਂ ਲੈ ਕੇ ਜਾਊਗਾ, ਉਹਨਾਂ ਦੀ ਵਾਪਸੀ ਲਈ ਪੇਮੈਂਟ ਵੀ ਖਰੀ ਹੈ ਨਾ ਜੀ।
ਇਹ ਜੋ ਸੌਰੀ ਜੀ
ਤੇ ਦੇਖੋ ਸਰ, ਕੀ ਬਾਰਾਂ ਤੇਰਾਂ ਹਜ਼ਾਰ ਰੁਪਏ ਦੇ ਵਿੱਚ ਸੈੱਟ ਰਹਿ ਗਿਆ ਪਾਉਣ ਵਾਸਤੇ।
ਜੀ
ਅੱਜ ਕੱਲ੍ਹ ਦੇਖੋ ਸਰ, ਬਾਰਾਂ ਤੇਰਾਂ ਹਜ਼ਾਰ ਦੇ ਵਿੱਚ ਤਾਂ ਲੇਡੀ ਸੂਟ ਪਾ ਪਾ ਲੈਂਦੇ ਆ।
ਬਿਲਕੁਲ, ਪਾ ਲੈਂਦੇ ਪਾ ਲੈਂਦੇ,
ਬਾਰਾਂ ਤੇਰਾਂ ਹਜ਼ਾਰ ਦੇ ਵਿੱਚ ਦੇਖੋ ਸਰ, ਸੂਟ ਪਾਉਣ ਤੋਂ ਬਾਅਦ ਮੈਂ ਇਹ ਗੱਲ ਦਾਅਵੇ ਨਾਲ ਕਹਿੰਦਾ, ਉਹ ਜੇ ਕਿਸੇ ਵੀ ਮਤਲਬ ਕਿ ਸੋਚਣ ਸੂਟ ਦੇ ਵਟੇ ਸੀ ਇੱਕ ਕੋਲੀ ਜਾਂ ਇੱਕ ਚਮਚਾ ਲੈ ਲੇ ਸਰ, ਉਹ ਵੀ ਨਹੀਂ ਆਉਂਦਾ ਗਾ, ਹੈ ਨਾ ਸਰ?
ਬਿਲਕੁਲ।
ਦੇਖੋ ਇਹ ਤਾਂ ਫਿਰ ਤੁਸੀਂ ਬਾਰਾਂ ਤੇਰਾਂ ਹਜ਼ਾਰ ਦੇ ਵਿੱਚ ਰਾਣੀ ਹਾਰ ਪੈ ਗਿਆ ਜੀ।
ਹਾਂਜੀ
ਤੇ ਤੁਸੀਂ ਦੂਸਰੀ ਗੱਲ ਇਹ ਹੈ ਸਰ, ਦੇਖੋ ਜਦੋਂ ਇਹ ਚੀਜ਼ ਪੈ ਜਾਂਦੀ ਹੈ, ਹਾਂ ਮੈਂ ਉਹੀ ਗੱਲ ਕਰਨਾ ਸਰ, ਕਸਟਮਰ ਨੂੰ ਸਾਡੀ ਜਵੈਲਰੀ ਦੇਖ ਕੇ ਹੀ ਬਲੀਵ ਹੋਊਗਾ ਵੀ ਇਹ ਨੈਕਸਟ ਟੂ ਗੋਲਡ ਹੈ।
ਬਿਲਕੁਲ ਜੀ,
ਬਿਲਕੁਲ ਸਰ, ਬਿਨਾਂ ਦੇਖਣ ਤੋਂ ਤੁਹਾਨੂੰ ਪਤਾ ਹੈ ਕਿਸੇ ਨੂੰ ਕੁਝ ਨਹੀਂ ਪਤਾ ਲੱਗਣਾ ਜੀ।
ਹਾਂਜੀ ਹਾਂਜੀ ਬਿਲਕੁਲ।
ਜੋ ਕਸਟਮਰ ਹੈ, ਕੋਈ ਕਸਟਮਰ ਕਹਿੰਦਾ ਵੀ ਅਸੀਂ ਦੋ ਗ੍ਰਾਮ ਦੇ ਵਿੱਚ ਜਾਣਾ, ਅਸੀਂ ਅੱਧੇ ਗ੍ਰਾਮ ਦੇ ਵਿੱਚ ਜਾਣਾ, ਅਸੀਂ ਡੇਢ ਗ੍ਰਾਮ ਦੇ ਵਿੱਚ ਜਾਣਾ, ਸਰ ਦੇਖੋ ਜਿੰਨਾ ਗੋਲਡ ਪਾਊਗਾ ਉਸ ਹਿਸਾਬ ਨਾਲ ਮਿੱਠਾ ਹੋ ਜਾਊਗਾ।
ਜਿਵੇਂ ਰਾਣੀ ਹਾਰ ਦੀ ਗੱਲ ਕੀਤੀ ਹੈ, ਇੱਕ ਗ੍ਰਾਮ ਚ ਤਿਆਰ ਹੋ ਜਾਂਦਾ ਤੇ
ਬਿਲਕੁਲ ਸਰ, ਇੱਕ ਗ੍ਰਾਮ ਦੇ ਵਿੱਚ ਤਿਆਰ ਹੋ ਜਾਂਦਾ ਸਰ। ਦੇਖੋ ਹੋਰ ਦੂਜੀ ਗੱਲ ਹੈ, ਦੇਖੋ ਇੱਕ ਗ੍ਰਾਮ ਗੋਲਡ ਦੇ ਵਿੱਚ ਤਿਆਰ ਹੋ ਜਾਂਦਾ। ਕੱਲ੍ਹ ਨੂੰ ਦੇਖੋ ਗੋਲਡ ਦੀ ਤੁਸੀਂ ਐ ਮੰਨ ਲਓ ਕੋਸਟ ਵੀ ਵੱਧਦੀ ਹੈ ਨਾ, ਉਸ ਹਿਸਾਬ ਨਾਲ ਦੇਖੋ ਸਰ ਜੋ ਇਹਦੀ ਪੇਮੈਂਟ ਹੈ, ਪੇਮੈਂਟ ਵੀ ਵੱਧ ਜੂਗੀ, ਹੈ ਨਾ ਜੀ।
ਬਿਲਕੁਲ
ਦੇਖੋ ਆਹ ਤੁਹਾਨੂੰ ਇੱਕ ਚੀਜ਼ ਹੋਰ ਦਿਖਾਣਾ ਜੀ।
ਇਹਦੀ ਕੋਈ ਕਟਿੰਗ ਵੀ ਤੁਸੀਂ ਕਰੋਗੇ ਬੈਕ ਕਰ ਲੱਗੇ?
ਹਾਂ ਸਰ, ਦੇਖੋ ਸਮਥਿੰਗ ਜੋ ਮਾੜਾ ਮੋਟਾ ਕੋਈ ਸੌ ਦੋ ਸੌ ਮਿਲੀਗ੍ਰਾਮ ਹੁੰਦਾ, ਕੋਈ ਬਾਹਲਾ ਲੰਬਾ ਨਹੀਂ ਹੁੰਦਾ ਗਾ ਇਹਦੇ 'ਚ। ਆਹ ਦੇਖੋ ਸਰ, ਮੈਂ ਤੁਹਾਨੂੰ ਇੱਕ ਚੀਜ਼ ਦਿਖਾ ਰਿਹਾ। ਆਹ ਦੇਖੋ ਸਰ, ਇਹ ਸਾਡੀਆਂ ਕੁਝ ਕਲਾਈਆਂ ਜੋ ਅਸੀਂ ਇਹ ਕਲਾਈਆਂ ਅਸੀਂ ਰੈਡੀ ਕੀਤੀਆਂ ਜੀ ਇੱਕ ਗ੍ਰਾਮ ਦੇ ਵਿੱਚ। ਸਰ ਇਹ ਇਹ ਸਾਡਾ ਸਾਡਾ ਪੰਜਾਬੀ ਸੱਭਿਆਚਾਰ ਹੈ ਜੀ, ਜੋ ਬਿਲਕੁਲ ਅਲੋਪ ਹੋ ਚੁੱਕਿਆ।
ਜੀ
ਉਹ ਕਿਉਂ ਹੋ ਚੁੱਕਿਆ ਸਰ?
ਬਿਲਕੁਲ ਜੀ, ਮਹਿੰਗਾ ਬਹੁਤ ਆ ਜੀ।
ਗੋਲਡ ਦੇ ਵਾਧੇ ਰੇਟ ਕਾਰਨ। ਹਾਂਜੀ, ਇੱਕ ਕਲਾਈ ਸਰ ਦੇਖੋ ਮੈਂ ਇਹ ਗੱਲ ਕਹਿਣਾ, ਢਾਈ ਤੋਂ ਤਿੰਨ ਤੋਲਿਆਂ ਵਿੱਚ ਤਿਆਰ ਹੁੰਦੀ ਹੈ। ਗੋਲਡ ਦੇ ਵਿੱਚ ਆਪਾਂ ਜੇ ਕਲਾਈ ਤਿਆਰ ਕਰਾਈਏ ਤਾਂ ਤੁਸੀਂ ਐ ਮੰਨ ਲਓ ਸਰ ਘੱਟੋ ਘੱਟ ਜ਼ਿਆਦਾ ਨਹੀਂ ਢਾਈ ਤਿੰਨ ਤੋਲਿਆਂ ਦੇ ਵਿੱਚ ਜਾਵਾਂਗੇ ਤਾਂ ਤਿੰਨ ਤੋਂ ਚਾਰ ਲੱਖ ਦੀ ਪੈਂਦੀ ਹੈ, ਹਨਾ ਸਰ?
ਜੀ ਜੀ
ਤੇ ਮੈਂ ਇਹ ਗੱਲ ਕਹਿਣਾ ਸਰ, ਜੇ ਇਹ ਜਿਹੜੀ ਇਹ ਸਾਡੇ ਕੋਲ ਕਲਾਈ ਹੈ, ਓਨਲੀ ਇਹਦੀ ਕੀਮਤ ਕੀ ਹੈ? ਪੰਦਰਾਂ ਤੋਂ ਵੀਹ ਹਜ਼ਾਰ ਰੁਪਇਆ, ਸਿਰਫ ਅੱਧੇ ਗ੍ਰਾਮ ਗੋਲਡ ਦੇ ਵਿੱਚ ਤਿਆਰ ਕੀਤੀ ਆ।
ਵਾਹ,
ਦੇਖੋ ਸਰ, ਹੋਰ ਤੁਹਾਨੂੰ ਚੀਜ਼ਾਂ ਦਿਖਾਣਾ, ਤੁਸੀਂ ਆਹ ਦੇਖੋ ਸਰ, ਕੁਆਂਟੀਟੀ ਦੇ ਵਿੱਚ ਹੈ, ਕੋਈ ਇੱਕ ਅੱਧੇ ਪੀਸ ਦੇ ਵਿੱਚ ਨਹੀਂ। ਜਿੱਦਾਂ ਵੀ ਅਸੀਂ ਇਹ ਗੱਲ ਕਹਿ ਰਹੇ ਹਾਂ
ਕੁਆਂਟੀਟੀ ਹੀ ਆਪਣੇ ਜਿਹੜੇ ਸ਼ੋਰੂਮ ਦਾ ਮੇਨ ਪਰਪਸ ਸੀ ਕਿ ਬਠਿੰਡਾ ਦੇ ਵਿੱਚ ਸ਼ੋਰੂਮ ਕਰਨ ਦਾ।
ਮੇਨ ਪਰਪਸ ਸਰ। ਆਹ ਦੇਖੋ ਸਰ, ਆਹ ਦੇਖੋ ਸਰ, ਆਹ ਜਿੱਦਾਂ ਹੁਣ ਸਾਡੇ ਕੋਲ ਕਲਿੱਪ ਬਣੇ ਹੋਏ ਆ ਜੀ, ਹੈ ਨਾ?
ਜੀ
ਇਹ ਕਲਿੱਪ ਸਾਡਾ ਪੰਜਾਬੀ ਸੱਭਿਆਚਾਰ ਹੈ ਜੀ, ਜੋ ਕਿ ਅੱਜ ਕੱਲ੍ਹ ਤੁਸੀਂ ਇਹ ਦੇਖੋ ਬਹੁਤ ਹੀ ਜ਼ਿਆਦਾ ਹੱਦ ਤੱਕ ਅਲੋਪ ਹੋ ਚੁੱਕਿਆ ਹੈ। ਗਿੱਦੜਬਾਹਾ ਦੇ ਵਿੱਚ ਮਾਲਕ ਦੀ ਕਿਰਪਾ ਨਾਲ ਬਹੁਤ ਸਾਡੇ ਕੋਲ ਕੰਮ ਹੈ ਜੀ। ਸਾਡੀਆਂ ਪੰਜ ਤੋਂ ਸੱਤ ਪੀੜ੍ਹੀਆਂ ਪੁਰਾਣਾ ਕੰਮ ਹੈ। ਘੱਟੋ ਘੱਟ ਜ਼ਿਆਦਾ ਨਹੀਂ ਤੁਹਾਨੂੰ ਕਹਿੰਦਾ ਸੌ ਤੋਂ ਵੀ ਇੱਕ ਸੌ ਸਾਲ, ਪੰਜ ਸਾਲ ਪੁਰਾਣੀ ਦੁਕਾਨ ਦੁਕਾਨ ਹੋ ਗਈ ਸਰ ਸਾਡੀ। ਦੇਖੋ ਸਰ, ਜਦੋਂ ਮੈਂ ਕੰਮ ਸਿੱਖਣ ਲੱਗਾ ਜੀ ਉਦੋਂ ਗੋਲਡ ਦਾ ਰੇਟ ਸੀ ਅਠੱਤੀ ਸੌ ਚਾਰ ਹਜ਼ਾਰ ਰੁਪਏ ਰੇਟ ਸੀ ਸਰ। ਇਹ ਚੀਜ਼ਾਂ ਤੁਸੀਂ ਐ ਮੰਨ ਲਓ ਕਿਸੇ ਨੇ ਅੱਧੇ ਤੋਲੇ 'ਚ ਕਰਾਉਣੀਆਂ ਸੀ, ਉਦੋਂ ਕੀ ਦੋ ਹਜ਼ਾਰ ਤਿੰਨ ਹਜ਼ਾਰ ਦਾ ਸਾਰਾ ਕਨਸੈਪਟ ਸੀ ਬਣ ਜਾਂਦੀਆਂ ਸੀ। ਪਰ ਦੇਖੋ ਸਰ, ਹੁਣ ਇੱਕ ਲੱਖ ਅਠੱਤੀ ਹਜ਼ਾਰ ਰੁਪਇਆ ਗੋਲਡ ਦਾ ਰੇਟ, ਤੇ ਹੁਣ ਦੇਖੋ, ਮੈਂ ਇਹ ਗੱਲ ਕਰਨਾ ਵੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜੇ ਕਿਸੇ ਨੇ ਏਅਰਿੰਗ ਵੀ ਲੈਣੇ ਹੋਣ ਨਾ ਨੋਰਮਲ ਦੇ, ਤੇ ਘੱਟੋ ਘੱਟ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਏਅਰਿੰਗ ਨਹੀਂ ਬਣਦੇ ਸਰ। ਫਿਰ ਇਹ ਚੀਜ਼ਾਂ ਵਾਲੇ ਪਾਸੇ ਤਾਂ ਲੋਕਾਂ ਦਾ ਦੇਖੋ ਧਿਆਨ ਹੀ ਨਹੀਂ ਜਾਂਦਾ, ਹੈ ਨਾ? ਇਹ ਚੀਜ਼ ਹੈ ਜੀ।
ਬਿਲਕੁਲ ਬਿਲਕੁਲ।
ਇੱਦਾਂ ਵੀ ਕੋਈ ਵੀ ਗੋਲਡ ਸਮਿਥ ਸਾਡੇ ਕੋਲ ਬਲਕ ਦੇ ਵਿੱਚ ਸਮਾਨ ਲੈਣਾ ਚਾਹੁੰਦਾ, ਸਾਡੇ ਕੋਲ ਆ ਕੇ ਸਾਡੇ ਕੋਲ ਲੈ ਸਕਦਾ। ਕਿਸੇ ਨੇ ਇੱਕ ਅੱਧਾ ਪੀਸ ਲੈਣਾ ਵੀ ਮੰਨ ਕੇ ਚਲੋ ਕਿਸੇ ਦੀ ਸੋਚ ਹੁੰਦੀ ਹੈ ਵੀ ਆਪਾਂ ਇੱਕ ਵਾਰੀ ਇਹ ਨਵਾਂ ਬਿਜ਼ਨਸ ਆਪਾਂ ਚਾਲੂ ਕਰਕੇ ਦੇਖਣਾ ਸਰ, ਉਸ ਬੇਸ ਦੇ ਵਿੱਚ ਸਕਦਾ। ਸਾਨੂੰ ਕੋਈ ਇਹ ਗੱਲ ਨਹੀਂ ਸਰ, ਬਲਕ ਨਾਲ ਵੇਚਣ ਦਾ ਸਾਨੂੰ ਕੋਈ ਕਨਸੈਪਟ ਨਹੀਂ, ਕਿਉਂਕਿ ਸਰ ਤੁਹਾਨੂੰ ਮੈਂ ਫਿਰ ਗੱਲ ਕਰ ਰਿਹਾ, ਮਾਲਕ ਦੀ ਕਿਰਪਾ ਨਾਲ ਸਾਡੇ ਦੋ ਸ਼ੋਰੂਮ ਹੈ ਸਰ। ਦੇਖੋ, ਤੀਜੇ ਸ਼ੋਰੂਮ ਦੀ ਮੈਂ ਪਲੈਨਿੰਗ ਕਰੀ ਜਾਂਦਾ, ਤੀਜਾ ਸ਼ੋਰੂਮ ਵੀ ਸਰ ਬਿਲਕੁਲ ਬਿਲਕੁਲ ਕਰਾਂਗੇ, ਇੱਕ ਸੌ ਇੱਕ ਪਰਸੈਂਟ ਕਰਾਂਗੇ।
ਵਾਹ ਜੀ ਵਾਹ, ਵਾਹ ਜੀ ਵਾਹ,
ਦੇਖੋ, ਉਹ ਹੁਣ ਮਾਲਕ ਦੀ ਕਿਰਪਾ ਹੈ ਵੀ ਇੱਧਰ ਆਪਾਂ ਨੂੰ ਬਰਨਾਲੇ ਵਾਲੇ ਲੈ ਕੇ ਜਾਂਦਾ ਕਿ ਇੱਧਰ ਮੋਗੇ ਵਾਲੇ ਪਾਸੇ ਲੈ ਕੇ ਜਾਂਦਾ ਸਰ।
ਵਾਹ ਜੀ ਵਾਹ। ਮੈਂ ਤਾਂ ਕਹਿੰਦਾ ਆਪਾਂ ਮੁਹਾਲੀ ਤੋਂ ਸਟਾਰਟ ਕਰਾਂਗੇ ਜੀ।
ਸਰ ਦੇਖੋ, ਮੋਹਾਲੀ ਦੀ ਗੱਲ ਦੱਸਦਾ ਸਰ, ਚੰਡੀਗੜ੍ਹ ਦੇ ਵਿੱਚ ਆਲਰੇਡੀ ਮੇਰਾ ਮਤਲਬ ਕਿ ਬਹੁਤ ਫਰੈਂਡ ਸਰਕਲ ਹੈ, ਉਹਨਾਂ ਨਾਲ ਵੀ ਮੇਰੀ ਗੱਲਬਾਤ ਚੱਲੀ ਜਾਂਦੀ ਹੈ। ਉਹਨਾਂ ਨੇ ਵੀ ਮੈਨੂੰ ਕਿਹਾ ਵੀ ਮਤਲਬ ਕਿ ਯਾਰ ਚਲੋ ਜੁਗਨੂ ਯਾਰ ਆਪਾਂ ਮੇਰੀ ਹੈਲਪ ਕਰੋ, ਆਪਾਂ ਚੰਡੀਗੜ੍ਹ ਦੇ ਵਿੱਚ ਵੀ ਇੱਕ ਆਪਾਂ ਸ਼ੋਰੂਮ ਪਾਵਾਂਗੇ।
ਜੀ
ਸ਼ਾਇਦ ਸਰ ਦੇਖੋ ਹੋ ਸਕਦਾ ਇਸ ਮੋਹਾਲੀ ਦੇ ਵਿੱਚ ਹੋ ਜਾਵੇ, ਹਨਾ, ਜੋ ਪਰਮਾਤਮਾ ਜਿੱਥੇ ਲੈ ਕੇ ਜਾਊਗਾ ਉੱਥੇ ਲਾਜ਼ਮੀ ਜਾਵਾਂਗੇ। ਗੋਲਡ ਦਾ ਇਹ ਕੰਮ ਮੈਂ ਤੁਹਾਨੂੰ ਜਿੱਦਾਂ ਪਹਿਲਾਂ ਵੀ ਗੱਲ ਗੱਲ ਕਹੀ ਸੀ ਸਰ, ਦੇਖੋ ਚੌਦਾਂ ਤੋਂ ਪੰਦਰਾਂ ਸਾਲ ਦੀ ਈਅਰ ਦੀ ਉਮਰ ਦੇ ਵਿੱਚ ਮੈਂ ਇਹ ਕੰਮ ਦੇ ਵਿੱਚ ਪਿਆ ਮੈਂ ਜੀ। ਏ ਤੋਂ ਲੈ ਕੇ ਜ਼ੈਡ ਜ਼ੈਡ ਤੱਕ ਹਰ ਇੱਕ ਚੀਜ਼ ਦੇ ਤੁਸੀਂ ਮੰਨ ਕੇ ਲਓ ਆਪਣੀ ਖੁਦ ਆਪਦੀ ਮੈਨੂਫੈਕਚਰਿੰਗ ਹੈ ਜੀ। ਕੋਈ ਵੀ ਇੱਦਾਂ ਦਾ ਡਿਜ਼ਾਈਨ ਨਹੀਂ, ਖੁਦਾ ਨਾ ਕਰਦਾ ਕਈ ਵਾਰ ਕੋਈ ਆਪਦਾ ਡਿਜ਼ਾਈਨ ਹੁੰਦਾ, ਚਲੋ ਨਹੀਂ ਤਿਆਰ ਹੁੰਦਾ ਜੀ, ਉਹ ਵੀ ਤੁਸੀਂ ਮੰਨ ਲਓ ਸੌ ਦੇ ਵਿੱਚੋਂ ਇੱਕ ਪਰਸੈਂਟ ਚਾਂਸ ਹੁੰਦਾ, ਬਾਕੀ ਨੜਿਨਵੇਂ ਪਰਸੈਂਟ ਜਵੈਲਰੀ ਅਸੀਂ ਸਭ ਤਿਆਰ ਕਰ ਦਾਂਗੇ ਜੀ, ਸਭ ਤਿਆਰ ਕਰ ਦਾਂਗੇ, ਕੋਈ ਇੱਦਾਂ ਦੀ ਗੱਲ ਨਹੀਂ। ਟਾਈਮ ਦੀ ਗੱਲ ਹੈ, ਦਸ ਤੋਂ ਬਾਰਾਂ ਦਿਨਾਂ ਦਾ ਟਾਈਮ ਪੀਰੀਅਡ ਹੁੰਦਾ, ਦਸ ਤੋਂ ਬਾਰਾਂ ਦਿਨਾਂ ਦੇ ਵਿੱਚ ਵਿੱਚ ਜੋ ਵੀ ਕਸਟਮਰ ਨੇ ਆਪਣੀ ਗੋਲਡ ਦੀ ਜਵੈਲਰੀ ਦੇ ਨਾਲ ਦੀ ਡਿਟੋ ਜਵੈਲਰੀ ਤਿਆਰ ਕਰਨੀ ਹੈ, ਜੋ ਵੀ ਦੇਖੋ ਸਰ ਅੱਜ ਕੱਲ੍ਹ ਇੰਟਰਨੈਟ ਦਾ ਨੈਟ ਦਾ ਬਹੁਤ ਜ਼ਮਾਨਾ ਹੈ, ਕਿਸੇ ਫੇਸਬੁੱਕ ਤੋਂ ਲਾ ਲਓ, ਕੋਈ ਇੰਸਟਾਗ੍ਰਾਮ ਤੋਂ ਲਾ ਲਓ, ਕਿਸੇ ਵੀ I D ਤੋਂ ਲਾ ਲਓ, ਕੋਈ ਵੀ ਤਰ੍ਹਾਂ ਦਾ ਡਿਜ਼ਾਈਨ ਆਪਾਂ ਹਰ ਤਰ੍ਹਾਂ ਦਾ ਡਿਜ਼ਾਈਨ ਤਿਆਰ ਕਰ ਦਾਂਗੇ, ਕੋਈ ਇੱਦਾਂ ਦੀ ਗੱਲ ਨਹੀਂ। ਉਹ ਜਵੈਲਰੀ ਦੇ ਵਿੱਚ ਜਿਵੇਂ ਮੰਨ ਕੇ ਲਓ ਛੋਟੀ ਤੋਂ ਲੈ ਕੇ ਜਿੱਦਾਂ ਆਪਾਂ ਪੰਜਾਬੀ 'ਚ ਕਹਿੰਦੇ ਸੂਈ ਤੋਂ ਲੈ ਕੇ ਜਹਾਜ਼ ਤੱਕ, ਸਾਡੇ ਕੋਲ ਸਰ ਕੋਕੇ ਤੋਂ ਲੈ ਕੇ ਗਲ ਦੇ ਰਾਣੀ ਹਾਰ ਤੱਕ, ਬੈਂਗਲਸ, ਰਿੰਗ, ਟਿੱਕਾ, ਤੁਸੀਂ ਐਂ ਮੰਨ ਲਓ ਸਰ ਕਲਾਈ ਲੈ ਲਓ, ਕੋਈ ਕਲਿੱਪ ਲੈ ਲਓ, ਹਰ ਤਰ੍ਹਾਂ ਦੀ ਜਵੈਲਰੀ ਅਵੇਲੇਬਲ ਹੈ ਸਰ, ਕੋਈ ਇੱਦਾਂ ਦੀ ਗੱਲ ਨਹੀਂ। ਬਾਕੀ ਦੇਖੋ ਸਰ ਔਨ ਰੋਡ ਤਾਂ ਅਸੀਂ ਹਰ ਇੱਕ ਚੀਜ਼ ਤਿਆਰੀ ਕਰਦੇ ਹਾਂ, ਕੋਈ ਇੱਦਾਂ ਦੀ ਕੁਆਂਟੀਟੀ ਹੈ ਸਰ, ਕੋਈ ਇੱਦਾਂ ਦੀ ਗੱਲ ਨਹੀਂ।
ਜੀ ਜੀ
ਸਾਡਾ ਜੋ ਕਨਸੈਪਟ ਹੀ ਕੁਆਂਟੀਟੀ 'ਤੇ ਹੈ ਸਰ, ਇਹ ਤਾਂ ਹਜੇ ਕੁਛ ਨਹੀਂ ਸਰ, ਇਹ ਸਿੰਪਲ ਹੈ, ਬਹੁਤ ਹੀ ਇੱਦਾਂ ਦੀ ਵਰਾਇਟੀ ਸਾਡੇ ਕੋਲ ਪਈ ਹੈ ਜੀ।
ਜੀ ਜੀ। ਸੋ ਆਪਾਂ ਰਿੰਗਸ ਦੀ ਗੱਲ ਕਰਦੇ ਆ, ਇਹ ਰਿੰਗ ਜਿਹੜੀ ਕਿੰਨੇ ਦੀ ਬਣ ਜੂਗੀ ਇਹ?
ਸਰ ਦੇਖੋ ਸਰ, ਜੋ ਰਿੰਗਸ ਹੈ, ਜੈਂਟਸ ਰਿੰਗ ਹੈ, ਕੋਈ ਸਰ ਤਿੰਨ ਹਜ਼ਾਰ ਪੈਂਤੀ ਸੌ ਤੋਂ ਸਮਥਿੰਗ ਸਟਾਰਟ ਹੋ ਜਾਂਦੀ ਹੈ। ਜੋ ਚੈਨ ਹੈ ਸਰ ਚੌਦਾਂ ਪੰਦਰਾਂ ਹਜ਼ਾਰ ਬਾਰਾਂ ਹਜ਼ਾਰ ਤੋਂ ਚੈਨ ਸਟਾਰਟ ਹੋ ਜਾਂਦੀ ਹੈ ਸਰ। ਇਹਦੇ ਵਿੱਚ ਕਨਸੈਪਟ ਇੱਦਾਂ ਵੀ ਜਿੰਨਾ ਗੁੜ ਪਾਵਾਂਗੇ ਉਨਾ ਮਿੱਠਾ ਹੋ ਜਾਊਗਾ ਸਰ।
ਹਾਂ, ਜਿੰਨਾ ਕੁ ਮਤਲਬ ਗ੍ਰਾਮ ਦੇ ਹਿਸਾਬ ਨਾਲ ਅਗਰ ਵਧਾਉਂਦੇ ਆਪਾਂ ਜੀ, ਜਿਵੇਂ ਏਅਰਿੰਗਸ ਦੀ ਗੱਲ ਕਰਾਂਗੇ, ਰਿੰਗਸ ਦੀ ਗੱਲ ਕਰਾਂਗੇ, ਇਹ ਕਿੰਨੇ ਕਿੰਨੇ ਤੋਂ ਜਿਹੜੀਆਂ ਬਣ ਜਾਂਦੀਆਂ
ਬਿਲਕੁਲ ਬਿਲਕੁਲ ਸਰ। ਉਹ ਤੋਂ ਇਲਾਵਾ ਸਰ ਦੇਖੋ ਸਰ ਕੋਈ ਸਮਥਿੰਗ ਮੰਨ ਕੇ ਚਲੋ ਜਿਵੇਂ ਸਾਡੇ ਕੋਲ ਏਅਰਿੰਗ ਹੈ ਕੋਈ ਤਿੰਨ ਹਜ਼ਾਰ ਪੈਂਤੀ ਸੌ ਚਾਰ ਹਜ਼ਾਰ ਦੀ ਰੇਂਜ ਤੋਂ ਸਟਾਰਟ ਹੋ ਜਾਂਦੇ ਸਰ।
ਜੀ?
ਬਾਕੀ ਸਰ ਦੇਖੋ ਵੀ ਮਤਲਬ ਕਿ ਕੁਛ ਇੱਦਾਂ ਦੀ ਜਵੈਲਰੀ ਹੁੰਦੀ ਹੈ ਜੋ ਕਸਟਮਰ ਆ ਰਹੇ ਹਿਸਾਬ ਨਾਲ ਵੀ ਸਾਨੂੰ ਇਹ ਗੱਲ ਕਹਿ ਦਿੰਦਾ ਵੀ ਇਹਦੇ 'ਤੇ ਦੋ ਗ੍ਰਾਮ ਕਰ ਦਿਓ, ਤਿੰਨ ਗ੍ਰਾਮ ਕਰ ਦਿਓ ਸਰ, ਉਹ ਕਨਸੈਪਟ ਵੀ ਸਰ ਬਿਲਕੁਲ ਹੋ ਜਾਂਦਾ ਸਰ।
ਹਾਂਜੀ, ਗੱਲ ਆਪਾਂ ਪਹਿਲਾਂ ਵੀ ਕਰਦੇ ਹੁੰਨੇ ਆ, ਪਰ ਆਪਾਂ ਗੱਲ ਫਿਰ ਕਰਾਂਗੇ। ਜੇ ਮੰਨ ਲਓ ਹਲੇ ਵੀ ਕੋਈ ਯਕੀਨ ਨਹੀਂ ਕਰਦਾ ਤਾਂ ਜੁਗਨੂ ਜੀ ਕੀ ਕਹਿੰਦੇ ਪਏ ਆ?
ਸਰ ਦੇਖੋ ਸਰ ਮੇਰੇ ਵੱਲੋਂ ਦੇਖੋ ਜੀ, ਮੈਂ ਸਰ ਹਰ ਇੱਕ ਵੀਡੀਓ 'ਚ ਥੋੜ੍ਹੀ ਜਿਹੀ ਇਹ ਗੱਲ ਦਾਅਵੇ ਨਾਲ ਕਿਹਾ ਸਰ। ਦੇਖੋ ਪਹਿਲੀ ਤਾਂ ਗੱਲ ਇਹ ਹੈ, ਮੈਂ ਇਹ ਗੱਲ ਸਾਬਤ ਦਾਅਵੇ ਨਾਲ ਗੱਲ ਕਹਿਣਾ ਚਾਹੁੰਦਾ ਸਰ, ਜੋ ਵੀ ਮੇਰੀ ਜਵੈਲਰੀ ਨੂੰ ਇਹ ਸਾਬਿਤ ਕਰਦੇ ਇਹਦੇ ਉੱਤੇ ਗੋਲਡ ਨਹੀਂ, ਸਰ ਮੇਰੇ ਵੱਲੋਂ ਦੋ ਲੱਖ ਰੁਪਏ ਇਨਾਮ ਹੈ, ਜਗਮੀਤ ਸਿੰਘ ਵੱਲੋਂ ਦੋ ਲੱਖ ਰੁਪਏ ਇਨਾਮ ਹੈ ਸਰ। ਦੇਖੋ ਸਰ, ਮੈਂ ਤੁਹਾਨੂੰ ਇੱਕ ਗੱਲ ਦੱਸਣਾ, ਮੇਰੇ ਕੋਲ ਥੋੜੀ ਵੀਡੀਓ ਦੇ ਕੇ ਪਹਿਲਾਂ ਵੀ ਬਹੁਤ ਕਸਟਮਰ ਆਏ ਸੀ ਸਰ ਤੇ ਹੁਣ ਵੀ ਬਹੁਤ ਕਸਟਮਰ ਆਉਣਗੇ, ਕੋਈ ਇੱਦਾਂ ਦੀ ਗੱਲ ਨਹੀਂ, ਕਿਉਂਕਿ ਸਰ ਜੇ ਆਪਾਂ ਸੱਚ ਬੋਲਾਂਗੇ ਨਾ ਤੇ ਉਹ ਸੱਚ ਹੋਊਗਾ, ਇੱਕ ਝੂਠ ਬੋਲਾਂਗੇ ਉਸ ਝੂਠ ਨੂੰ ਛੁਪਾਉਣ ਵਾਸਤੇ ਆਪਾਂ ਨੂੰ ਹਜ਼ਾਰਾਂ ਝੂਠ ਬੋਲਣੇ ਪੈਂਦੇ ਆ।
ਇਹ ਲੌਂਗ ਲਾਈਫ ਚੱਲ ਵੀ ਨਹੀਂ ਸਕਦਾ। ਇਹ ਜੇ ਆਪਾਂ ਗੱਲ ਕਰੀਏ ਇੱਕ ਗ੍ਰਾਮ ਗੋਲਡ ਦਾ ਜਿਹੜਾ ਕੰਮ ਹੈਗਾ, ਇਹ ਝੂਠ ਬੋਲ ਕੇ ਜ਼ਿਆਦਾ ਲੌਂਗ ਟਾਈਮ ਇਹ ਚੱਲ ਵੀ ਨਹੀਂ ਸਕਦਾ।
ਹਾਂ, ਬਿਲਕੁਲ ਬਿਲਕੁਲ ਸਰ। ਨਹੀਂ ਸਰ, ਦੇਖੋ ਸਰ, ਮੈਂ ਬਠਿੰਡਾ ਦੇ ਵਿੱਚ ਦੂਸਰੀ ਸ਼ੋਪ ਆਪਣੀ ਆਪਣੀ ਓਪਨਿੰਗ ਕੀਤੀ ਹੈ ਜੀ, ਸਰ ਮਾਲਕ ਕਿਰਪਾ ਰੱਖੇ, ਇਹ ਤੀਜੇ ਦਾ ਵੀ ਪੂਰਾ ਪਲਾਨ ਚੱਲ ਰਿਹਾ ਸਰ, ਤੀਜਾ ਵੀ ਲਾਜ਼ਮੀ ਕਰਾਂਗੇ। ਸਰ ਦੇਖੋ, ਜੇ ਅਸੀਂ ਬਠਿੰਡੇ ਦੇ ਵਿੱਚ ਆਏ ਹਾਂ ਤੇ ਸਾਡੇ ਕੋਲ ਗਿੱਦੜਬਾਹਾ ਦੇ ਵਿੱਚ ਕੰਮ ਸੀ, ਅਸੀਂ ਤਾਂਹੀਓ ਆਏ ਹਾਂ ਬਠਿੰਡੇ ਦੇ ਵਿੱਚ। ਦੇਖੋ ਸਰ, ਅਦਰਵਾਈਜ਼ ਦੇਖੋ ਤੁਹਾਨੂੰ ਮੈਂ ਫਿਰ ਕਹੀ ਨਾ, ਝੂਠ ਦੇ ਕਦੇ ਪੈਰ ਨਹੀਂ ਹੁੰਦੇ ਸਰ, ਹੈ ਨਾ, ਇਹ ਗੱਲ ਹੁੰਦੀ ਹੈ ਜੀ।
ਜੀ ਜੀ। ਇੱਕ ਸਰ ਮੈਂ ਆਪਣੇ ਸ਼ੋਰੂਮ ਤੇ ਦੇਖਿਆ ਇੱਕ ਸਿਲਵਰ ਦਾ ਬਾਕਸ ਸੀ, ਤਾਂ ਕੀ ਤੁਸੀਂ ਸਿਲਵਰ ਦੇ ਵਿੱਚ ਵੀ ਜਿਹੜਾ ਹੈਗਾ ਵੀ ਜੁਐਲਰੀ ਦਾ ਕੰਮ ਕਰਦੇ ਹੋ ਇੱਥੇ?
ਹਾਂਜੀ ਹਾਂਜੀ,
ਕਿਉਂਕਿ ਆਪਾਂ ਤਾਂ ਸਾਰਾ ਇੱਕ ਗ੍ਰਾਮ ਗੋਲਡ ਹੀ ਦੇਖ ਰਹੇ ਹਾਂ।
ਬਿਲਕੁਲ ਬਿਲਕੁਲ ਸਰ। ਦੇਖੋ, ਜਿੱਦਾਂ ਵੀ ਗੋਲਡ ਦਾ ਕਨਸੈਪਟ ਹੈ, ਗੋਲਡ ਬਹੁਤ ਮਹਿੰਗਾ ਹੋ ਗਿਆ ਸਰ, ਉਸੇ ਤਰ੍ਹਾਂ ਸਿਲਵਰ ਦਾ ਵੀ ਦੇਖੋ ਉਹੀਓ ਕਨਸੈਪਟ ਹੈ, ਸਿਲਵਰ ਵੀ ਬਹੁਤ ਅਪ ਹੋ ਰਹੀ ਹੈ ਸਰ।
ਇੱਕ ਗ੍ਰਾਮ ਯਾਨੀ ਕਿ ਇਹਦੇ 'ਚ ਵੀ ਆ ਸਕਦਾ, ਸਿਲਵਰ 'ਚ ਵੀ ਆ ਸਕਦਾ।
ਹਾਂਜੀ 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 ਸਰ, ਬਿਲਕੁਲ ਬਿਲਕੁਲ ਸਰ। ਨੈਕਸਟ ਟੂ ਕੁਛ ਤੁਸੀਂ ਮੰਨ ਲਓ ਕੋਈ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਵਿੱਚ ਮੈਂ ਇੱਕ ਗ੍ਰਾਮ ਸਿਲਵਰ ਦੇ ਵਿੱਚ ਵੀ ਪੂਰੀ ਰੇਂਜ ਲੈ ਕੇ ਆਉਂਗਾ, ਜਿਹਦੇ ਵਿੱਚ ਸਿਲਵਰ ਦੀ ਬੈਂਗਲਜ਼, ਸਿਲਵਰ ਦੀ ਚੈਨਜ਼, ਸਿਲਵਰ ਦੀ ਪਾਇਲ। ਜੋ ਕਿ ਸਰ ਦੇਖੋ, ਮੈਂ ਇਹ ਗੱਲ ਕਹਿਣਾ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਸਿਲਵਰ ਦੀ ਪਾਇਲ ਵੀ ਕਸਟਮਰ ਖਰੀਦ ਰਿਹਾ ਤਿੰਨ ਤਿੰਨ ਚਾਰ ਚਾਰ ਤੋਲਿਆਂ ਦੀ, ਦਸ ਦਸ ਬਾਰਾਂ ਬਾਰਾਂ ਹਜ਼ਾਰ ਦੇ ਸਮਥਿੰਗ ਬਣਦੀ ਹੈ ਸਰ। ਇਹ ਵੀ ਤੁਸੀਂ ਆ ਲਓ ਕੁਛ ਹਜ਼ਾਰਾਂ ਦੇ ਵਿੱਚ, ਕੁਛ ਸੌਆਂ ਦੇ ਵਿੱਚ ਹੀ ਤੁਹਾਨੂੰ ਦੇਵਾਂਗੇ ਜੀ। ਉਸ ਤੋਂ ਇਲਾਵਾ ਸਰ ਦੇਖੋ, ਹੋਰ ਦੱਸਦਾ, ਇਹਦੀ ਵੀ ਬਾਈ ਬੈਕ ਹੋ ਗਈ, ਕੋਈ ਇੱਦਾਂ ਦੀ ਗੱਲ ਨਹੀਂ ਕਸਟਮਰ ਨੇ ਪੈਸੇ ਲਾਤੇ ਵੀ ਉਹਨਾਂ ਦੇ ਪੈਸੇ ਵੇਸਟ ਹੈ, ਜਦ ਮਰਜ਼ੀ ਸਾਡੇ ਕੋਲ ਬਾਈ ਬੈਕ ਕਰਕੇ ਆਪਣੀ ਸਿਲਵਰ ਦੇ ਵਿੱਚ ਵੀ ਪੈਸੇ ਲਿਆ ਸਕਦੇ ਹਨ।
ਵਾਹ ਜੀ ਵਾਹ, ਗੋਲਡ ਦੀ ਤਰ੍ਹਾਂ ਹੀ।
ਹਾਂਜੀ ਹਾਂਜੀ ਬਿਲਕੁਲ ਸਰ, ਬਿਲਕੁਲ ਸੇਮ ਸੇਮ ਕਨਸੈਪਟ ਹੋਊਗਾ ਸਿਲਵਰ।
ਆਪਾਂ ਗੱਲ ਕਰਾਂਗੇ ਜੀ ਤੁਹਾਡਾ ਗਿੱਦੜਬਾਹਾ ਵਾਲਾ ਜਿਹੜਾ ਸ਼ੋਰੂਮ ਆ ਉਹਦਾ ਐਡਰੈਸ ਔਰ ਬਠਿੰਡੇ ਵਾਲਾ ਜਿਹੜਾ ਸ਼ੋਰੂਮ ਆ ਉਹਦਾ ਐਡਰੈਸ, ਇੱਕ ਤੁਹਾਡਾ ਮੋਬਾਈਲ ਨੰਬਰ, ਉਹ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ
ਹਾਂਜੀ ਹਾਂਜੀ ਸਰ, ਜੋ ਸਾਡਾ ਗਿੱਦੜਬਾਹਾ ਵਾਲਾ ਸ਼ੋਰੂਮ ਹੈ ਉਹਦਾ ਐਡਰੈਸ ਹੈਗਾ ਧੀਰ ਮਾਰਕੀਟ, ਭਾਰੂ ਗੇਟ, ਟਹਿਲ ਸਿੰਘ ਹਰੀ ਸਿੰਘ ਜਵੈਲਰ, ਗਿੱਦੜਬਾਹਾ ਦੇ। ਦੇਖੋ ਸਰ, ਜੋ ਸਾਡਾ ਬਠਿੰਡੇ ਵਾਲਾ ਹੈ ਐਡਰੈਸ ਹੈ ਧੋਬੀ ਮਾਰਕੀਟ ਦੇ ਬਿਲਕੁਲ ਬੈਕ ਸਾਈਡ, ਮਿੱਡੂ ਮਾਲ ਸਟਰੀਟ, ਟਹਿਲ ਸਿੰਘ ਹਰੀ ਸਿੰਘ ਜਵੈਲਰਸ। ਜੋ ਸਾਡਾ ਸਰ ਕੰਟੈਕਟ ਨੰਬਰ ਸੱਤ ਸੌ ਪੂਰਾ ਪਚਾਨਵੇਂ ਤੇਈ ਦੋ ਸੌ ਤਰਵੰਜਾ ਸਰ। ਉਸ ਤੋਂ ਬਾਅਦ ਸਰ ਦੂਸਰਾ ਜੋ ਕੰਟੈਕਟ ਨੰਬਰ ਹੈ ਉਹ ਹੈ ਮੇਰਾ ਹੈਗਾ seven six nine six two six three zero nine zero.
ਜੀ। ਸੋ ਇੱਕ ਗ੍ਰਾਮ ਗੋਲਡ ਜਵੈਲਰੀ ਨੂੰ ਜੁਗਨੂ ਸੋਨੀ ਜੀ, ਟਹਿਲ ਸਿੰਘ ਹਰੀ ਸਿੰਘ ਗਿੱਦੜਬਾਹਾ ਵਾਲਿਆਂ ਨੇ ਗਿੱਦੜਬਾਹਾ ਦੇ ਵਿੱਚ ਇੰਟਰੋਡਿਊਸ ਕੀਤਾ। ਇੰਟਰੋਡਿਊਸ ਕਰਨ ਤੋਂ ਬਾਅਦ ਉਹਨਾਂ ਨੇ ਇਸ ਨੂੰ ਪੂਰੀ ਤਰ੍ਹਾਂ ਨਾਲ ਪਰਫੈਕਟਲੀ ਇਹਦੇ ਉੱਪਰ ਜਿਹੜਾ ਹੈ ਕੰਮ ਕੀਤਾ ਔਰ ਕੰਮ ਕਰਨ ਤੋਂ ਬਾਅਦ ਹੁਣ ਉਹ ਪੂਰੇ ਕੌਨਫੀਡੈਂਸ ਦੇ ਨਾਲ ਬਠਿੰਡਾ ਦੇ ਵਿੱਚ ਆਏ ਨੇ ਔਰ ਬਠਿੰਡਾ ਦੇ ਵਿੱਚ ਨਵਾਂ ਸ਼ੋਰੂਮ ਕੀਤਾ। ਨਵਾਂ ਸ਼ੋਰੂਮ ਕਰਨ ਤੋਂ ਬਾਅਦ ਉਹਨਾਂ ਨੇ ਇੰਨੀ ਕੁ ਵੈਰਾਈਟੀ ਲਿਆਂਦੀ ਹੈ ਕਿ ਤੁਹਾਨੂੰ ਇੱਥੇ ਵੈਰਾਈਟੀ ਦੀ ਕੋਈ ਕਮੀ ਨਹੀਂ ਆਏਗੀ। ਨਾਲ ਨਾਲ ਇਹਨਾਂ ਨੇ ਡਾਇਮੰਡ ਦੇ ਵਿੱਚ ਵੀ ਇੱਕ ਗ੍ਰਾਮ ਗੋਲਡ ਜਵੈਲਰੀ ਨੂੰ ਜਿਹੜਾ ਹੈ ਇੰਟਰੋਡਿਊਸ ਕਰਵਾਇਆ ਹੈ। ਸੋ ਹੁਣ malout ਦੇ ਵਿੱਚ ਜੇ ਆਪਾਂ ਗੱਲ ਕਰੀਏ, malout, ਮੁਕਤਸਰ, ਡੱਬਵਾਲੀ, ਜਾਂ ਆਪਾਂ ਇੱਧਰੋਂ ਗੱਲ ਕਰਦੇ ਹਾਂ ਮਾਨਸਾ ਜਾਂ ਬਰਨਾਲਾ, ਕਿਸੇ ਵੀ ਪਾਸੋਂ ਜੇਕਰ ਤੁਸੀਂ ਇਸ ਇੱਕ ਗ੍ਰਾਮ ਗੋਲਡ ਜਵੈਲਰੀ ਨੂੰ ਜੇਕਰ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਬਠਿੰਡਾ ਦੇ ਵਿੱਚ ਆ ਸਕਦੇ ਹੋ। ਸਰ ਨੇ ਆਪਣਾ ਐਡਰੈਸ ਜਿਹੜਾ ਆਪਣੇ ਨਾਲ ਅ, ਜਿਹੜਾ ਸਾਂਝਾ ਕੀਤਾ ਹੈ। ਮੈਂ ਵੀ ਦੱਸ ਦੇਣਾ ਚਾਹੁੰਦਾ ਹਾਂ, ਧੋਬੀ ਬਾਜ਼ਾਰ ਦੀ ਬੈਕ ਸਾਈਡ ਮਿੱਡੂਮਲ ਸਟਰੀਟ ਦੇ ਵਿੱਚ ਇਹਨਾਂ ਨੇ ਆਪਣਾ ਜਿਹੜਾ ਹੈ ਸ਼ੋਰੂਮ ਕੀਤਾ ਹੈ। ਤੁਸੀਂ ਇੱਥੇ ਆਓ, ਤੁਹਾਨੂੰ ਇੱਥੇ ਬਹੁਤ ਸਾਰੀ ਜਿਹੜੀ ਵੈਰਾਈਟੀ ਆ ਉਹ ਇੱਕ ਗ੍ਰਾਮ ਗੋਲਡ ਦੀ ਜਿਹੜੀ ਮਿਲੂਗੀ। ਇੱਕ ਗ੍ਰਾਮ ਗੋਲਡ ਦੇ ਰਿਲੇਟਡ ਜੇਕਰ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਸ਼ੱਕ ਸ਼ੁਬਾ ਹੈ ਤਾਂ ਤੁਸੀਂ ਇਹਨਾਂ ਨਾਲ ਦਿੱਤੇ ਹੋਏ ਨੰਬਰਾਂ ਤੇ ਫੋਨ ਕਰਕੇ ਸੰਪਰਕ ਕਰ ਸਕਦੇ ਹੋ। ਨਾਲ ਦੀ ਨਾਲ ਇਹ ਤੁਹਾਨੂੰ ਅਸ਼ੋਰਟੀ ਦਿੰਦੇ ਨੇ ਕਿ ਇਹ ਬਿਲਕੁਲ ਜਿਹੜੀ ਹੈ ਉਹ ਪਿਓਰਿਟੀ ਬਿਲਕੁਲ ਗੋਲਡ ਦੀ ਤਰ੍ਹਾਂ ਹੀ ਇਹ ਜਵੈਲਰੀ ਹੈ ਔਰ ਆਉਣ ਵਾਲੇ ਸਮੇਂ ਦਾ ਇਹ ਭਵਿੱਖ ਹੈ। ਤਾਂ ਤੁਸੀਂ ਬਹੁਤ ਹੀ ਕਿਫਾਇਤੀ ਜਿਹੜਾ ਹੈ ਇਸ ਨੂੰ ਆਪਣੇ ਬਜਟ ਫਰੈਂਡਲੀ ਜਿਹੜਾ ਹੈ ਇਹਨਾਂ ਨੇ ਅ, ਤੁਹਾਡੇ ਲਈ ਬਣਾਇਆ ਹੈ। ਤਾਂ ਤੁਸੀਂ ਆਪਣੇ ਜਿਹੜੇ ਗੋਲਡ ਦਾ ਸ਼ੌਂਕ ਹੈ ਉਹ ਇੱਥੇ ਪੂਰਾ ਕਰ ਸਕਦੇ ਹੋ, ਕਿਉਂਕਿ ਜਿਹੜਾ ਗੋਲਡ ਹੈ ਉਹ ਬਹੁਤ ਮਹਿੰਗਾ ਹੋ ਗਿਆ ਹੈ। ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਜਿਹੜਾ ਗੋਲਡ ਹੈ ਉਹ ਇੱਕ ਲੱਖ ਅਠੱਤੀ ਹਜ਼ਾਰ ਨੂੰ, ਬਾਈ ਕੈਰਟ ਦੀ ਗੱਲ ਕਰਦੇ ਹਾਂ, ਇੱਕ ਲੱਖ ਅਠਾਈ ਹਜ਼ਾਰ ਨੂੰ ਹੋ ਰਿਹਾ ਹੈ, ਤਾਂ ਆਮ ਬੰਦੇ ਦੀ ਇਹ ਵੱਸੋਂ ਬਾਹਰ ਹੈ। ਬਟ ਜੇਕਰ ਤੁਸੀਂ ਗੋਲਡ ਜਵੈਲਰੀ ਦੇ ਵਿੱਚ ਆਉਂਦੇ ਹੋ, ਪੱਤਰਾ ਜਵੈਲਰੀ ਦੇ ਵਿੱਚ ਆਉਂਦੇ ਹੋ, ਤਾਂ ਇਹ ਤੁਹਾਡੇ ਲਈ ਬਹੁਤ ਹੀ ਜਿਹੜਾ ਹੈ ਬਜਟ ਫਰੈਂਡਲੀ ਹੋਏਗੀ। ਸੋ ਫਿਲਹਾਲ ਮੈਨੂੰ ਦਿਓ ਇਜਾਜ਼ਤ, ਮੈਂ ਮਿਲੂੰਗਾ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।